ਦਲੀਪਾ ਮਨਜੀਤ ਕੋਲ ਬੈਠ ਜਾਂਦਾ ਤੇ ਗੱਲ ਕਰਦਾ, ਬੋਲਦਾ ਕਿ ਪੁੱਤ, ਮੈਂ ਉਸ ਦਿਨ ਪਿੰਡ ਗਿਆ ਸੀ ਗੇੜਾ ਮਾਰਨ, ਤੇ ਜਦੋਂ ਮੈਂ ਉੱਥੇ ਜਾ ਕੇ ਦੱਸਿਆ ਵੀ ਅਸੀਂ ਹੁਣ ਵਾਪਸ ਪਿੰਡ ਹੀ ਰਹਿਣ ਲਈ ਆ ਰਹੇ ਹਾਂ, ਤਾਂ ਸਾਰੇ ਬਹੁਤ ਖੁਸ਼ ਹੋਏ। ਉਹ ਤਾਂ ਤੈਨੂੰ ਵੀ ਮਿਲਣ ਲਈ ਕਾਹਲੇ ਹੋਏ ਪਏ ਆ। ਹੁਣ ਤੂੰ ਦੱਸ ਕਦੋਂ ਚੱਲਣ ਦਾ ਵਿਚਾਰ ਆ ਤੇਰਾ? ਨਾਲੇ ਹੁਣ ਤਾਂ ਪਾਰਟੀ ਵੀ ਦੇ ਦਿੱਤੀ ਆ ਆਪਾਂ ਸਭਨਾਂ ਨੂੰ, ਦੱਸ ਦਵੀਂ ਜਦੋਂ ਤੇਰਾ ਦਿਲ ਕਰਿਆ ਜਾਣ ਲਈ। ਤਾਂ ਮਨਜੀਤ ਕਹਿੰਦਾ, ਹਾਂ ਬਾਪੂ, ਪਿੰਡ ਤਾਂ ਚੱਲਾਂਗੇ ਹੀ, ਇਹ ਤਾਂ ਗੱਲ ਪੱਕੀ ਹੈ, ਪਰ ਆਪਾਂ ਹਾਲੇ ਉੱਥੇ ਪਹਿਲਾਂ ਆਪਣਾ ਨਵਾਂ ਮਕਾਨ ਬਣਾਵਾਂਗੇ, ਇੱਕ ਵਧੀਆ ਜਿਹੀ ਕੋਠੀ, ਫਿਰ ਮੈਂ ਤੈਨੂੰ ਤੇ ਬੇਬੇ ਨੂੰ ਉਸ ਨਵੀਂ ਕੋਠੀ 'ਚ ਲੈ ਕੇ ਜਾਊਂਗਾ। ਤਾਂ ਦਲੀਪਾ ਕਹਿੰਦਾ, ਠੀਕ ਹੈ ਪੁੱਤ, ਜਿਵੇਂ ਤੈਨੂੰ ਚੰਗਾ ਲੱਗਦਾ ਉੱਦਾਂ ਹੀ ਕਰ ਲਵੀਂ। ਇੰਨੇ ਨੂੰ ਭਾਨੋ ਵੀ ਆ ਜਾਂਦੀ ਹੈ ਚਾਹ ਲੈ ਕੇ ਤੇ ਸਾਰੇ ਬੈਠ ਚਾਹ ਪੀਣ ਲੱਗਦੇ ਨੇ। ਚਾਹ ਪੀਂਦਿਆਂ ਪੀਂਦਿਆਂ ਹੀ ਮਨਜੀਤ ਕਾਕੇ ਨੂੰ ਫੋਨ ਕਰ ਕਹਿੰਦਾ ਹੈ, ਹੁਣ ਆ ਜਾ ਇੱਧਰ ਨੂੰ, ਮੈਂ ਬਸ ਵਿਹਲਾ ਹੀ ਹਾਂ, ਚੱਲਦੇ ਹਾਂ ਫਿਰ ਖੇਤ ਵੱਲ। ਤਾਂ ਕਾਕਾ ਆਉਂਦਾ ਹਾਂ ਕਹਿ ਕੇ ਫੋਨ ਰੱਖ ਦਿੰਦਾ ਹੈ। ਮਨਜੀਤ ਨੂੰ ਭਾਨੋ ਪੁੱਛਦੀ, ਪੁੱਤ ਜਾਣਾ ਹੈ ਕਿ ਕਾਕੇ ਨਾਲ? ਤਾਂ ਕਹਿੰਦਾ, ਹਾਂ ਬੇਬੇ, ਫੋਨ ਆਇਆ ਸੀ ਪਹਿਲਾਂ ਕਾਕੇ ਦਾ, ਕਹਿ ਰਿਹਾ ਸੀ ਬੈਠੇ ਬੈਠੇ ਘਰ ਬੋਰ ਹੋਈ ਜਾਂਦੇ ਆ, ਚੱਲ ਖੇਤ ਹੀ ਚੱਲ ਆਈਏ, ਤਾਂਹੀਓ ਉਹਨੂੰ ਹੁਣ ਕਿਹਾ ਵੀ ਆ ਜਾ ਚੱਲਦੇ ਹਾਂ। ਚੱਲ ਜਾ ਆਓ ਫਿਰ, ਕਹਿੰਦੀ ਹੋਈ ਭਾਨੋ ਚਾਹ ਵਾਲੇ ਭਾਂਡੇ ਚੱਕ ਰਸੋਈ ਵੱਲ ਤੁਰ ਜਾਂਦੀ ਹੈ ਤੇ ਮਨਜੀਤ ਬਾਹਰ ਵੱਲ ਚਲਾ ਜਾਂਦਾ ਏ, ਕਾਕੇ ਨੂੰ ਵੇਖਣ ਲੱਗਦਾ। ਰਾਣੋ ਕੈਲਾ ਤੇ ਰਾਣੋ ਦੇ ਮਾਪੇ ਰਾਣੋ ਦੇ ਘਰ ਆ ਜਾਂਦੇ ਨੇ। ਰਾਣੋ ਦਾ ਬਾਪੂ ਗੱਲ ਕਰਦਾ ਹੋਇਆ ਕੈਲੇ ਨੂੰ ਕਹਿੰਦਾ ਏ ਕਿ ਬੰਦੇ ਤਾਂ ਚੰਗੇ ਜਾਪਦੇ ਆ, ਘਰ-ਬਾਰ ਵੀ ਚੰਗਾ ਏ, ਮੈਨੂੰ ਤਾਂ ਇਹ ਤੁਹਾਡੇ ਵਿਆਹ ਵੇਲੇ ਵੀ ਚੰਗੇ ਲੱਗੇ ਸੀ, ਜਿਵੇਂ ਅੱਗੇ ਹੋ ਕੇ ਇਹਨਾਂ ਨੇ ਸਾਰਾ ਕੰਮਕਾਰ ਸਾਂਭ ਰੱਖਿਆ ਸੀ ਤੇ ਹਰ ਗੱਲ ਸੋਚ ਵਿਚਾਰ ਕੇ ਕਰਦੇ ਸੀ। ਉਹ ਵੇਲਾ ਵੀ ਇਹਨਾਂ ਨੇ ਆਪਣੀ ਜ਼ਿੰਮੇਵਾਰੀ ਤੇ ਸਾਂਭ ਲਿਆ ਸੀ, ਨਹੀਂ ਤਾਂ ਅਸੀਂ ਤਾਂ ਜਵਾਬ ਹੀ ਦੇ ਦੇਣਾ ਸੀ ਉਸ ਵੇਲੇ। ਪਰ ਹੁਣ ਕੁਛ ਖੁਸ਼ ਹਾਂ ਅਸੀਂ ਕਿ ਸਾਡੀ ਧੀ ਬਹੁਤ ਸੁਖੀ ਵਸ ਰਹੀ ਹੈ ਤੇ ਆਪ ਵੀ ਉਹ ਕਿੰਨਾ ਮੋਹ ਕਰਦੇ ਨੇ ਸਾਡੀ ਧੀ ਦਾ। ਹੁਣ ਹਰਮਨ ਦੀ ਰਿਸ਼ਤਾ ਇਸ ਘਰ ਦਾ ਇਸ ਘਰ ਕਰਨ ਦਾ ਅਸੀਂ ਸਾਰਾ ਜ਼ੋਰ ਲਾ ਦੇਣਾ ਉਹਨਾਂ ਨੂੰ ਮਨਾਉਣ ਲਈ। ਤਾਂ ਕੈਲਾ ਵੀ ਕਹਿੰਦਾ, ਹਾਂਜੀ ਬਾਪੂ, ਜੇ ਹਰਮਨ ਦਾ ਰਿਸ਼ਤਾ ਕਾਕੇ ਨੂੰ ਹੋ ਜਾਵੇ ਤਾਂ ਬਾਹਲੀ ਖੁਸ਼ ਰਹੂ ਆਪਣੀ ਹਰਮਨ। ਇਹਨਾਂ ਦੇ ਸੰਦੀਪ ਦਾ ਸੁਭਾਅ ਵੀ ਬਹੁਤ ਵਧੀਆ ਤੇ ਨਿੱਕੀ ਤਾਂ ਆਪ ਸਾਰਾ ਦਿਨ ਹਸੂ ਹਸੂ ਕਰਦੀ ਰਹਿੰਦੀ ਹੈ। ਸੰਧੂ ਦਾ ਸੁਭਾਅ ਤੁਹਾਨੂੰ ਸਭ ਨੂੰ ਪਤਾ ਹੈ, ਕਿੰਨਾ ਨੇਕ ਦਿਲ ਇਨਸਾਨ ਆ। ਕੋਈ ਵੀ ਪਿੰਡ ਦਾ ਬੰਦਾ ਜੇ ਉਹਨਾਂ ਦੇ ਦਰ ਤੇ ਕੁਝ ਲੈਣ ਲਈ ਚਲਾ ਜਾਵੇ ਤਾਂ ਕਦੇ ਵੀ ਖਾਲੀ ਹੱਥ ਵਾਪਸ ਨਹੀਂ ਆਉਂਦਾ। ਬਹੁਤ ਹੀ ਚੰਗਾ ਪਰਿਵਾਰ ਹੈ ਸਾਰਾ। ਕਾਕੇ ਨੂੰ ਹੀ ਵੇਖ ਲਵੋ, ਵਧੀਆ ਬਾਹਰ ਸੈੱਟ ਹੋ ਗਿਆ ਸੀ, ਪਰ ਨਾ ਪਿੰਡ ਦਾ ਮੋਹ ਨਹੀਂ ਛੱਡ ਸਕਿਆ ਤੇ ਬਾਪ ਦੇ ਇੱਕ ਵਾਰੀ ਕਹਿਣ ਤੇ ਵਾਪਸ ਆ ਗਿਆ। ਬਹੁਤ ਹੀ ਆਗਿਆਕਾਰੀ ਬੱਚੇ ਨੇ ਸੰਧੂ ਦੇ ਦੋਵੇਂ, ਤੇ ਕੁੜੀ ਵੀ ਡਾਕਟਰੀ ਦੀ ਪੜ੍ਹਾਈ ਕਰ ਲੋਕਾਂ ਦੀ ਸੇਵਾ ਕਰ ਰਹੀ ਹੈ। ਭਾਵੇਂ ਕੋਈ ਅੱਧੀ ਰਾਤ ਵੇਲੇ ਵੀ ਦਵਾਈ ਖਾਤਰ ਘਰ ਪਹੁੰਚ ਜਾਵੇ, ਕਦੇ ਮੱਥੇ ਵੱਟ ਨਹੀਂ ਪਾਉਂਦੀ, ਉਸੇ ਵੇਲੇ ਉੱਠ ਕੇ ਵੇਖਣ ਲੱਗ ਜਾਂਦੀ ਹੈ। ਵਾਹਿਗੁਰੂ ਜੀ ਇਸ ਪਰਿਵਾਰ ਤੇ ਹਮੇਸ਼ਾ ਮਿਹਰ ਭਰਿਆ ਹੱਥ ਰੱਖੇ, ਕਹਿੰਦਾ ਹੋਇਆ ਰਾਣੂ ਦਾ ਬਾਪੂ ਜੋੜ ਅਰਦਾਸ ਕਰਦਾ ਹੈ। ਤੇ ਫਿਰ ਉਹ ਜਾਣ ਲਈ ਕਹਿਣ ਲੱਗੇ ਤਾਂ ਕੈਲੇ ਤੇ ਰਾਣੋ ਕਹਿਣ ਲੱਗ ਜਾਂਦੇ ਨੇ ਕਿ ਨਹੀਂ, ਅੱਜ ਨਹੀਂ ਅਸੀਂ ਜਾਣ ਦਿੰਦੇ, ਅੱਜ ਦੀ ਰਾਤ ਤਾਂ ਰਹੋ ਹੀ। ਪਰ ਉਹ ਮਨਾ ਕਰਨ ਲੱਗਦੇ ਤਾਂ ਰਾਣੋ ਫਿਰ ਜਵਾਬ ਦੇ ਦਿੰਦੀ ਕਿ ਨਹੀਂ ਬਾਪੂ ਜੀ, ਅੱਜ ਤਾਂ ਰਹੋ, ਬਹੁਤ ਟਾਈਮ ਬਾਅਦ ਤੁਸੀਂ ਮਿਲਣ ਲਈ ਆਓ, ਸਵੇਰੇ ਭਾਵੇਂ ਸਾਝਰੇ ਹੀ ਚਲੇ ਜਾਇਓ, ਪਰ ਅੱਜ ਦੀ ਰਾਤ ਰਹੋ, ਨਾਲੇ ਆਪਾਂ ਭੈਣ ਹੋਰਾਂ ਨਾਲ ਵੀ ਗੱਲ ਕਰ ਹੀ ਲਵਾਂਗੇ। ਤਾਂ ਬਾਲਾ ਕਹਿਣ ਤੇ ਉਹਨਾਂ ਦੇ ਉਹ ਰੁਕ ਜਾਂਦੇ ਨੇ ਤੇ ਕੈਲੇ ਨੂੰ ਪਤਾ ਹੁੰਦਾ ਵੀ ਬਾਪੂ ਵੀ ਦੋ ਹਾੜੇ ਲਾ ਲੈਂਦਾ ਏ, ਤਾਂ ਉਹ ਰਾਣੋ ਨੂੰ ਕਹਿੰਦਾ ਏ ਕਿ ਤੂੰ ਤੜਕੇ ਦਾ ਛੇਤੀ ਕਰ ਲਾ, ਮੈਂ ਮੁਰਗਾ ਲੈ ਕੇ ਆਉਂਦਾ ਹਾਂ, ਨਾਲੇ ਬਾਪੂ ਵਾਸਤੇ ਬੋਤਲ ਫੜੀ ਆਊਂ। ਕਹਿੰਦਾ ਹੋਇਆ ਕੈਲਾ ਬਾਹਰ ਵੱਲ ਚੱਲ ਪੈਂਦਾ ਏ। ਰਸਤੇ ਵਿੱਚ ਉਸਨੂੰ ਸੰਧੂ ਤੇ ਜਾਗਰ ਟੱਕਰ ਜਾਂਦੇ ਨੇ ਤੇ ਸੰਧੂ ਪੁੱਛਦਾ, ਹਾਂ ਬਈ ਕੈਲਿਆ, ਕਿੱਧਰ ਨੂੰ ਚੱਲਿਆ ਚੱਕਵੇਂ ਪੈਰੀਂ? ਤਾਂ ਕੈਲਾ ਹੱਸਦਾ ਹੋਇਆ ਕਹਿੰਦਾ, ਹਾਂ ਬਾਈ, ਉਹ ਬੇਬੇ ਬਾਪੂ ਰਾਤ ਰੁਕੇ ਹੋਏ ਆ, ਬਾਪੂ ਲਈ ਬਸ ਦਾਰੂ ਦਾ ਪ੍ਰਬੰਧ ਕਰਨ ਚੱਲਿਆ ਹਾਂ, ਨਾਲੇ ਮੁਰਗਾ ਲੈ ਕੇ ਆਉਂਦਾ ਹਾਂ। ਤਾਂ ਸੰਧੂ ਕਹਿੰਦਾ, ਦਾਰੂ ਵਾਲੀ ਕਿਹੜੀ ਗੱਲ ਕਰਤੀ ਕੈਲਿਆ, ਐਦਾਂ ਕਰੀਂ ਸਰਦਾਰ ਜੀ ਨੂੰ ਜਾਂ ਤਾਂ ਆਪਣੀ ਮੋਟਰ ਤੇ ਹੀ ਲੈ ਆਵੀਂ, ਮੈਂ ਦਾਰੂ ਤੇ ਮੁਰਗੇ ਦਾ ਪ੍ਰਬੰਧ ਕਰ ਦਿੰਦਾ ਹਾਂ। ਜਾਗਰ ਨਾਲਾ ਮੁਰਗਾ ਤਾਂ ਇਹ ਹੁਣ ਰਿੰਨ ਦੂ, ਤੂੰ ਬਸ ਘਰ ਆ, ਘਰ ਜਾ ਕੇ ਰੋਟੀ ਸਬਜ਼ੀ ਵਾਸਤੇ ਲੈ ਜਾਵੀਂ ਮੁਰਗਾ, ਅਸੀਂ ਮੋਟਰ ਤੇ ਹੀ ਚੱਲੇ ਹਾਂ, ਆ ਜਾ ਤੂੰ ਵੀ ਛੇਤੀ ਹੀ ਸਰਦਾਰ ਜੀ ਨੂੰ ਲੈ ਕੇ। ਤਾਂ ਕੈਲਾ ਕਹਿੰਦਾ ਕਿ ਠੀਕ ਹੈ ਬਾਈ, ਜਿਵੇਂ ਤੁਹਾਨੂੰ ਠੀਕ ਲੱਗੇ, ਮੈਂ ਆਉਂਦਾ ਫਿਰ ਥੋੜ੍ਹੀ ਦੇਰ ਤੱਕ ਲੈ ਕੇ ਬਾਪੂ ਜੀ ਨੂੰ ਮੋਟਰ ਤੇ। ਕਾਕਾ ਤੇ ਮਨਜੀਤ ਵੀ ਖੇਤ ਵਿੱਚ ਗੇੜਾ ਮਾਰ ਕੇ ਘਰ ਨੂੰ ਆ ਜਾਂਦੇ ਨੇ। ਕਾਕਾ ਮਨਜੀਤ ਨੂੰ ਆਪਣੇ ਨਾਲ ਹੀ ਲੈ ਆਉਂਦਾ ਘਰ ਤੇ ਘਰ ਆ ਕਾਕਾ ਆਪਣੀ ਬੇਬੇ ਨੂੰ ਹਾਕ ਮਾਰਦਾ ਹੋਇਆ ਕਹਿੰਦਾ ਏ, ਬੇਬੇ ਦੋ ਕੱਪ ਚਾਹ ਹੀ ਬਣਾ ਦੇ ਸਾਨੂੰ ਤਾਂ। ਸੰਦੀਪ ਲਿਆਉਂਦੀ ਹਾਂ ਬਣਾ ਕੇ ਕਹਿੰਦੀ ਹੈ ਤੇ ਦੋਵੇਂ ਕਮਰੇ 'ਚ ਚਲੇ ਜਾਂਦੇ ਨੇ। ਫਿਰ ਮਨਜੀਤ ਪੁੱਛਦਾ, ਹਾਂ ਫਿਰ ਰਾਂਝਿਆ ਕਿੱਥੋਂ ਤੱਕ ਪਹੁੰਚੀ ਤੇਰੀ ਹੀਰ ਨਾਲ ਗੱਲਬਾਤ? ਤਾਂ ਕਾਕਾ ਕਹਿੰਦਾ, ਹਾਂ ਸੱਚ, ਮੈਂ ਤਾਂ ਤੈਨੂੰ ਦੱਸਿਆ ਹੀ ਨਹੀਂ ਕਿ ਅੱਜ ਫੋਨ ਆਇਆ ਸੀ ਹਰਮਨ ਦਾ, ਓਏ ਬਹੁਤ ਹੀ ਪਿਆਰੀ ਆਵਾਜ਼ ਉਹਦੀ ਤਾਂ, ਲੈ ਫੋਨ ਵੀ ਆ ਗਿਆ ਤੈਨੂੰ ਇੰਨੀ ਛੇਤੀ? ਤਾਂ ਕਾਕਾ, ਹੋਰ ਕੀ, ਮੈਂ ਤਾਂ ਆਪ ਹੀ ਹੈਰਾਨ ਸੀ, ਇੰਨੀ ਛੇਤੀ ਫੋਨ ਵੀ ਕਿਵੇਂ ਕਰ ਲਿਆ ਉਹਨੇ। ਹੋਰ ਕੀ ਗੱਲਾਂ ਹੋਈਆਂ ਫਿਰ? ਮਨਜੀਤ ਪੁੱਛਦਾ ਤਾਂ ਕਾਕਾ ਕਹਿੰਦਾ, ਕੁਛ ਨਹੀਂ, ਬਸ ਐਵੇਂ ਹੀ ਕੁਛ ਕੁ ਬਚਪਨ ਦੀਆਂ ਕਰੀ ਗਏ ਤੇ ਕੁਛ ਇੱਧਰ ਉੱਧਰ ਦੀਆਂ ਕਰਨ ਤੋਂ ਬਾਅਦ ਕਹਿੰਦੀ, ਹੁਣ ਮੈਂ ਬਿਜ਼ੀ ਥੋੜ੍ਹਾ, ਫਿਰ ਗੱਲ ਕਰਦੀ ਹਾਂ, ਕਹਿ ਕੇ ਫੋਨ ਰੱਖ ਗਈ। ਹੱਲੇ ਗੱਲਾਂ ਹੀ ਕਰ ਰਹੇ ਸੀ ਕਿ ਸੰਦੀਪ ਵੀ ਚਾਹ ਬਣਾ ਕੇ ਲੈ ਆਈ ਤੇ ਆਉਂਦਿਆਂ ਹੀ ਕਹਿਣ ਲੱਗੀ, ਵੇ ਕਿਹੜੀ ਗੱਲ ਕਰਨ ਲੱਗੇ ਪਏ ਹੋ? ਤਾਂ ਕਾਕਾ ਵੇਖਦਾ ਹੋਇਆ ਸੰਦੀਪ ਵੱਲ ਬੋਲਿਆ, ਕਿਸੇ ਦੀ ਨਹੀਂ ਬੇਬੇ, ਉਹ ਤਾਂ ਦੋਸਤ ਹੀ ਬਾਹਰੋਂ ਕਹਿੰਦਾ ਮੈਂ ਵਿਹਲਾ ਹੋ ਕੇ ਦੁਬਾਰਾ ਫੋਨ ਕਰੂੰ। ਤਾਂ ਸੰਦੀਪ ਕਾਕੇ ਵੱਲ ਵੇਖਦੀ ਹੋਈ ਕਹਿਣ ਲੱਗੀ, ਦੋਸਤ ਸੀ ਕਿ ਕੋਈ ਹੋਰ ਸੀ? ਦੱਸ ਦੇ ਜੇ ਕੋਈ ਕੁੜੀ ਹੈਗੀ ਆ ਤਾਂ, ਨਹੀਂ ਤਾਂ ਅਸੀਂ ਤਾਂ ਲੱਗੇ ਹਾਂ ਤੇਰੇ ਵਾਸਤੇ ਕੁੜੀ ਲੱਭਣ। ਕਾਕਾ ਸੁਣ ਕੇ ਇਹ ਗੱਲ ਕਹਿਣ ਲੱਗਾ, ਨਹੀਂ ਬੇਬੇ, ਮੈਂ ਹਾਲੇ ਵਿਆਹ ਨਹੀਂ ਕਰਾਉਣਾ, ਮੈਂ ਆਪੇ ਕਹਿ ਦੂੰ ਜਦੋਂ ਮੇਰਾ ਚਿੱਤ ਕੀਤਾ, ਤੁਸੀਂ ਪਹਿਲਾਂ ਆ ਮਨਜੀਤ ਦਾ ਕਰ ਦਿਓ। ਤਾਂ ਮਨਜੀਤ ਹੈਰਾਨ ਹੋ ਕੇ ਕਾਕੇ ਵੱਲ ਵੇਖਦਾ ਹੋਇਆ, ਨਹੀਂ ਬੇਬੇ, ਮੈਂ ਨਹੀਂ ਕਰਾਉਣਾ ਹਾਲੇ, ਇਹ ਤਾਂ ਐਵੇਂ ਭਕਾਈ ਮਾਰੀ ਜਾਂਦਾ। ਸੰਦੀਪ ਹੱਸਦੀ ਹੋਈ ਬਾਹਰ ਚਲੀ ਜਾਂਦੀ ਤੇ ਕਹਿੰਦੀ, ਪਾਗਲ ਨਾ ਹੋਣ ਤਾਂ ਦੋਵੇਂ ਵੇਖ ਕਿਵੇਂ ਤੂੰ ਕਰਾ ਲਾ ਤੂੰ ਕਰਾ ਲਾ ਲਾਈ ਆ, ਕੋਈ ਨਾ ਤੁਹਾਡਾ ਦੋਵਾਂ ਦਾ ਇਕੱਠਿਆਂ ਦਾ ਹੀ ਫਾਹਾ ਵੱਢਾਂਗੇ ਵਿਆਹ ਵਾਲਾ। ਕੈਲਾ ਰਾਤ ਦੀ ਰੋਟੀ ਵਾਸਤੇ ਸਬਜ਼ੀ ਵਿੱਚ ਘਰ ਮੁਰਗਾ ਲੈ ਜਾਂਦਾ ਹੈ ਤੇ ਆਪਣੇ ਸਹੁਰਾ ਸਾਹਿਬ ਨੂੰ ਕਹਿੰਦਾ, ਬਾਪੂ ਜੀ ਆਜੋ, ਆਪਾਂ ਸੰਧੂ ਕੇ ਖੇਤ ਵੱਲ ਚੱਲਦੇ ਹਾਂ। ਸੰਧੂ ਕੇ ਖੇਤਾਂ ਦੀ ਗੱਲ ਸੁਣ ਰਾਣੋ ਕੈਲੇ ਵੱਲ ਵੇਖਣ ਲੱਗਦੀ ਤਾਂ ਕੈਲਾ ਇਸ਼ਾਰੇ ਨਾਲ ਕੁਝ ਸਮਝਾ ਦਿੰਦਾ ਹੈ। ਰਾਣੋ ਵੀ ਸਮਝ ਜਾਂਦੀ ਹੈ ਕਿ ਕਹਿ ਦਿੰਦੀ ਹੈ, ਹਾਂਜੀ ਬਾਪੂ ਜੀ ਤੁਸੀਂ ਜਾਓ, ਖੇਤ ਵੱਲ ਨੂੰ। ਉਦੋਂ ਤੱਕ ਅਸੀਂ ਮਾਵਾਂ ਧੀਆਂ ਗੱਲਾਂ ਕਰਦਿਆਂ ਕਰਦਿਆਂ ਰੋਟੀ ਸਬਜ਼ੀ ਦਾ ਕਰ ਲੈਂਦੀਆਂ ਹਾਂ। ਤਾਂ ਠੀਕ ਹੈ ਧੀਏ, ਕਹਿ ਰਾਣੋ ਦਾ ਬਾਪੂ ਕੈਲੇ ਨਾਲ ਤੁਰ ਪੈਂਦਾ ਏ। ਖੇਤ ਮੋਟਰ 'ਤੇ ਜਾਂਦਿਆਂ ਨੂੰ ਹੀ ਦੂਰੋਂ ਉਹਨਾਂ ਨੂੰ ਮੀਟ ਬਣਦੇ ਦੀ ਸਮੈਲ ਆਉਣ ਲੱਗਦੀ ਹੈ ਤਾਂ ਬਾਪੂ ਕਹਿੰਦਾ ਕੈਲੇ ਨੂੰ, ਲੱਗਦਾ ਪੁੱਤਰਾ ਮੋਟਰ 'ਤੇ ਹੀ ਪ੍ਰਬੰਧ ਕੀਤਾ ਹੋਇਆ ਸਾਰਾ ਤੂੰ, ਚੱਲ ਆ ਜਾ ਫਿਰ ਕਰੀਏ ਚਿੱਤ ਕਰਾਰਾ ਆਪਾਂ ਵੀ ਅੱਜ। ਤਾਂ ਦੋਵੇਂ ਹੱਸਦੇ ਹੱਸਦੇ ਸੰਧੂ ਕੀ ਮੋਟਰ 'ਤੇ ਪਹੁੰਚ ਜਾਂਦੇ ਨੇ। ਸੰਧੂ ਉਹਨਾਂ ਨੂੰ ਆਇਆਂ ਵੇਖ ਕਹਿੰਦਾ ਏ, ਆਓ ਜੀ ਸਰਦਾਰ ਸਾਹਿਬ, ਇੱਧਰ ਬੈਠੋ ਤੁਸੀਂ। ਤੇ ਜਾਗਰ ਨੂੰ ਕਹਿੰਦਾ ਏ ਕਿ ਜਾ ਵੀ ਜਾਗਰਾ, ਛੇਤੀ ਦੇਣੇ ਸਮਾਨ ਲਿਆ ਆਪਣਾ ਤੇ ਨਾਲੇ ਮੀਟ ਬਣਾ ਲਿਆ, ਤਾਂ ਪਾ ਬਣ ਗਿਆ ਤੇ ਪਾ ਲਿਆ ਬਾਟੀ 'ਚ, ਇਹਨੂੰ ਵੀ ਭੋਰਾ ਅੱਜ ਆਪਣੇ ਰਿਸ਼ਤੇਦਾਰਾਂ ਨੂੰ ਵੀ ਪਤਾ ਲੱਗੇ ਕਿ ਅੱਜ ਕਿ ਅਸੀਂ ਕਿਵੇਂ ਆਇਆਂ ਦੀ ਮਹਿਮਾਨਵਾਜੀ ਕਰਦੇ ਹਾਂ। ਤੇ ਰਾਣੋ ਦਾ ਬਾਪੂ ਕਹਿੰਦਾ, ਆਓ ਸਰਦਾਰ ਸਰਦਾਰਾ, ਮੇਰਾ ਵੀ ਚਿੱਤ ਖਿੜ ਗਿਆ ਇੱਥੇ ਆਉਂਦਿਆਂ ਖੁਸ਼ਬੂਆਂ ਨੂੰ ਵੇਖ ਕੇ। ਤੇ ਕਹਿੰਦੇ, ਲਿਆਓ ਵੀ ਪੁੱਤਰਾ ਜਾਗਰਾ, ਛੇਤੀ ਦੇਣੇ, ਹੁਣ ਨਹੀਂ ਸਬਰ ਹੁੰਦਾ ਹੋਰ। ਤਾਂ ਸਾਰੇ ਹੱਸਣ ਲੱਗਦੇ ਨੇ ਤੇ ਮਹਿਫਲ ਦਾ ਦੌਰ ਸ਼ੁਰੂ ਹੋ ਜਾਂਦਾ ਏ। ਜਾਗਰ ਸਾਰਾ ਸਮਾਨ ਲਿਆ ਕੇ ਟੇਬਲ 'ਤੇ ਰੱਖ ਦਿੰਦਾ ਏ ਤੇ ਆਪ ਵੀ ਬੈਠ ਜਾਂਦਾ ਏ। ਫਿਰ ਸੰਧੂ ਕੈਲੇ ਨੂੰ ਇਸ਼ਾਰਾ ਕਰਦਾ ਏ ਕਿ ਬਣਾਵੇ ਪੈਗ, ਤਾਂ ਕੈਲਾ ਚੱਕ ਕੇ ਬੋਤਲ ਸਾਰਿਆਂ ਦੀਆਂ ਸਾਰਿਆਂ ਲਈ ਪੈਗ ਬਣਾਉਣ ਲੱਗਦਾ ਏ। ਦੋ ਦੋ ਪੈਗ ਲਾਉਣ ਤੋਂ ਬਾਅਦ ਰਾਣੋ ਦਾ ਬਾਪੂ ਸੰਧੂ ਨੂੰ ਕਹਿੰਦਾ ਏ, ਸਰਦਾਰ ਜੀ, ਜੇ ਦੋਵੇਂ ਬੱਚੇ ਮੰਨ ਜਾਣ ਤਾਂ ਸਾਡੇ ਲਈ ਇਸ ਤੋਂ ਵੱਧ ਖੁਸ਼ੀ ਦੀ ਕੋਈ ਗੱਲ ਨਹੀਂ ਹੋਵੇਗੀ। ਅਸੀਂ ਅੱਜ ਹੀ ਕਰਦੇ ਹਾਂ ਹਰਮਨ ਦੇ ਮਾਪਿਆਂ ਨਾਲ ਗੱਲ ਤੇ ਉਹਨਾਂ ਨੂੰ ਤੁਹਾਡੇ ਬਾਰੇ ਜ਼ਰੂਰ ਦੱਸਾਂਗੇ ਤੇ ਸਾਨੂੰ ਉਮੀਦ ਹੈ ਕਿ ਉਹ ਸਾਡਾ ਕਿਹਾ ਨਹੀਂ ਮੋੜਦੇ। ਨਾਲੇ ਇਸ ਤੋਂ ਵੱਧ ਹੋਰ ਕੀ ਚਾਹੀਦਾ ਕਿ ਦੋਵੇਂ ਬੱਚੇ ਬਚਪਨ ਵਿੱਚ ਇਕੱਠੇ ਖੇਡਦੇ ਰਹੇ ਆ ਤੇ ਇੱਕ ਦੂਜੇ ਨੂੰ ਜਾਣਦੇ ਵੀ ਆ। ਬਾਕੀ ਤੁਸੀਂ ਸਰਦਾਰ ਜੀ ਆਪਣੇ ਮੁੰਡੇ ਨੂੰ ਵੀ ਪੁੱਛ ਲਿਓ, ਉਹ ਕੀ ਸੋਚਦਾ ਹੈ। ਤੇ ਸੰਧੂ ਕਹਿੰਦਾ ਹੈ, ਤੁਸੀਂ ਫਿਕਰ ਨਾ ਕਰੋ ਸਰਦਾਰ ਜੀ, ਪਹਿਲਾਂ ਤੁਸੀਂ ਆਪਣੀ ਧੀ ਤੇ ਜਵਾਈ ਨੂੰ ਪੁੱਛ ਲਵੋ ਉਹ ਕੀ ਕਹਿੰਦੇ ਨੇ। ਬਾਕੀ ਅਸੀਂ ਆਪਣੇ ਪੁੱਤਰ ਨੂੰ ਚੰਗੀ ਤਰ੍ਹਾਂ ਜਾਣਦੇ ਹਾਂ, ਉਹ ਸਾਡੇ ਕਹਿਣੇ 'ਚੋਂ ਭੋਰਾ ਵੀ ਬਾਹਰ ਨਹੀਂ ਹੁੰਦਾ। ਜਿਵੇਂ ਅਸੀਂ ਉਹਦੀ ਖੁਸ਼ੀ ਲਈ ਕਰਾਂਗੇ, ਉਹ ਉਵੇਂ ਹੀ ਮੰਨ ਜਾਵੇਗਾ। ਗੱਲਾਂ ਬਾਤਾਂ ਕਰਦਿਆਂ ਨੂੰ ਪਤਾ ਹੀ ਨਹੀਂ ਲੱਗਿਆ ਕਦੋਂ ਦੋ ਬੋਤਲਾਂ ਪੀ ਗਏ ਉਹ ਬੈਠੇ ਬੈਠੇ। ਤੇ ਸੰਧੂ ਨੇ ਕੈਲੇ ਨੂੰ ਕਿਹਾ ਕਿ ਜਾ ਇੱਕ ਹੋਰ ਲੈ ਕੇ ਆ। ਤੇ ਰਾਣੋ ਦਾ ਬਾਪੂ ਹੱਥ ਜੋੜ ਕੇ ਕਹਿੰਦਾ, ਨਾ ਨਾ ਸਰਦਾਰ ਜੀ, ਬਹੁਤ ਟਾਈਮ ਹੋ ਗਿਆ, ਹੁਣ ਅਸੀਂ ਚੱਲਦੇ ਹਾਂ, ਰਾਣੋ ਉਡੀਕ ਰਹੀ ਹੋਣੀ ਰੋਟੀ ਲਈ ਤੇ ਨਾਲੇ ਫਿਰ ਹਰਮਨ ਦੇ ਮਾਪਿਆਂ ਨਾਲ ਵੀ ਗੱਲ ਕਰਨੀ ਹੈ। ਇੰਨਾ ਕਹਿੰਦੇ ਹੋਏ ਕੈਲਾ ਤੇ ਉਹਦਾ ਸਹੁਰਾ ਦੋਵੇਂ ਘਰ ਲਈ ਚੱਲ ਪਏ ਤੇ ਸੰਧੂ ਵੀ ਜਾਗਰ ਨੂੰ ਕਹਿ ਦਿੰਦਾ ਹੈ ਕਿ ਸਾਰਾ ਸਮਾਨ ਸਾਂਭ ਕੇ ਚਲਾ ਜਾਵੀਂ, ਮੈਂ ਵੀ ਘਰ ਜਾਂਦਾ ਹਾਂ। ਤੇ ਜਾਗਰ ਕਹਿੰਦਾ ਹੈ, ਠੀਕ ਹੈ ਬਾਈ, ਤੁਸੀਂ ਚੱਲੋ ਘਰ ਨੂੰ, ਮੈਂ ਆਪਣੇ ਆਪ ਸਾਂਭ ਕੇ ਚਲਾ ਜਾਵਾਂਗਾ ਘਰ। ਕਾਕਾ ਰੋਟੀ ਖਾ ਕੇ ਆਪਣੇ ਕਮਰੇ ਵਿੱਚ ਆ ਜਾਂਦਾ ਹੈ ਤੇ ਕਮਰਾ ਬੰਦ ਕਰਕੇ ਆਪਣੀ ਲਿਖਣ ਵਾਲੀ ਕਾਪੀ ਚੁੱਕ ਲੈਂਦਾ ਹੈ, ਲਿਖਣ ਦੀ ਕੋਸ਼ਿਸ਼ ਕਰਨ ਲੱਗਦਾ ਹੈ। ਫਿਰ ਆਪ ਮੁਹਾਰੇ ਹੀ ਉਸ ਤੋਂ ਇਹ ਰਚਨਾ ਲਿਖ ਹੋ ਜਾਂਦੀ ਹੈ। ਮੇਰੇ ਖਿਆਲ, ਮੇਰੇ ਜਜ਼ਬਾਤ, ਮੇਰੇ ਪਿਆਰ ਬਸ ਤੇਰੇ ਲਈ ਆ। ਮੇਰੀ ਰੂਹ ਵੀ ਤੇਰੀ ਆ, ਮੇਰਾ ਜਿਸਮ ਵੀ ਤੇਰਾ ਹੈ। ਮੇਰੇ ਜਿਸਮ 'ਚ ਵਗਦਾ ਲਹੂ ਦਾ ਹਰ ਇੱਕ ਕਤਰਾ ਬਸ ਤੇਰੇ ਲਈ ਹੈ। ਮੇਰਾ ਜਾਗਣਾ ਵੀ ਤੇਰੇ ਲਈ ਹੈ, ਮੇਰਾ ਸੋਣਾ ਵੀ ਤੇਰੇ ਲਈ ਹੈ। ਮੇਰੇ ਸੁਪਨੇ 'ਚ ਆਇਆ ਹਰ ਖਾਬ ਵੀ ਬਸ ਤੇਰੇ ਲਈ ਹੈ। ਮੈਂ ਕਰਾਂ ਖੁਦਾ ਨੂੰ ਯਾਦ ਤੇਰੇ ਲਈ, ਮੈਂ ਪੜ੍ਹਦਾ ਰਹਾਂ ਨਮਾਜ਼ ਬਸ ਤੇਰੇ ਲਈ। ਮੇਰੀ ਮੰਗੀ ਹਰ ਇੱਕ ਦੁਆ ਵੀ ਬਸ ਤੇਰੇ ਲਈ ਆ। ਕਿ ਤੈਨੂੰ ਆਇਆ।
ਕਦੇ ਕੋਈ ਵੀ ਖਾਬ ਮੇਰੇ ਲਈ, ਕਿ ਕਦੀ ਮੰਗਿਆ ਕੁਛ ਖਾਸ ਤੂੰ ਮੇਰੇ ਲਈ, ਪਰ ਕਾਕੇ ਦੇ ਦਿਲ ਦਾ ਹਾਲ ਜੋ ਹੁਣ ਬੇਹਾਲ, ਬਸ ਤੇਰੇ ਲਈ, ਬਸ ਤੇਰੇ ਲਈ। ਲਿਖ ਕੇ ਕਾਕਾ ਜਦੇ ਹੀ ਮੈਸੇਜ ਰਾਹੀਂ ਹਰਮਨ ਨੂੰ ਭੇਜ ਦਿੰਦਾ। ਉਧਰ ਹਰਮਨ ਜਿਵੇਂ ਕਾਕੇ ਦੇ ਮੈਸੇਜ ਦਾ ਇੰਤਜ਼ਾਰ ਕਰ ਰਹੀ ਹੁੰਦੀ ਹੈ, ਜਿਵੇਂ ਮੈਸੇਜ ਦੀ ਘੰਟੀ ਵੱਜਦੀ ਹੈ ਫੋਨ ਤੇ ਤਾਂ ਹਰਮਨ ਝੱਟ ਫੋਨ ਚੁੱਕ ਲੈਂਦੀ ਹੈ ਤੇ ਸਕਰੀਨ ਤੇ ਕਾਕੇ ਦਾ ਮੈਸੇਜ ਦੇਖ ਖੁਸ਼ ਹੁੰਦੀ ਜਲਦੀ ਦੇਣੇ ਮੈਸੇਜ ਬਾਕਸ ਖੋਲ੍ਹਣ ਲੱਗਦੀ ਹੈ। ਜੋ ਰਚਨਾ ਕਾਕੇ ਨੇ ਭੇਜੀ ਸੀ ਉਸ ਨੂੰ ਪੜ੍ਹਨ ਲੱਗਦੀ ਹੈ। ਉਹ ਇਹ ਰਚਨਾ ਪੜ੍ਹ ਸਮਝ ਜਾਂਦੀ ਹੈ ਕਿ ਜਿੰਨਾ ਪਿਆਰ ਮੈਂ ਕਾਕੇ ਲਈ ਦਿਲ ਵਿੱਚ ਸਾਂਭੀ ਬੈਠੀ ਹਾਂ, ਕਾਕਾ ਵੀ ਮੈਨੂੰ ਉਨਾ ਹੀ ਪਿਆਰ ਕਰਦਾ ਹੈ। ਉਹ ਸੋਚਦੀ ਹੈ ਕਿ ਕਿਉਂ ਨਾ ਅੱਜ ਕਾਕੇ ਨੂੰ ਆਪਣੇ ਦਿਲ ਦਾ ਹਾਲ ਦੱਸ ਹੀ ਦੇਵਾਂ ਮੈਂ ਵੀ, ਤਾਂ ਉਹ ਕਾਕੇ ਨਾਲ ਗੱਲ ਕਰਨ ਲਈ ਫੋਨ ਮਿਲਾਉਣ ਲੱਗਦੀ ਹੈ। ਨਿੱਕੀ ਤੇ ਪ੍ਰੀਤੀ ਵੀ ਰੋਟੀ ਖਾ ਕੇ ਆਪਣੇ ਕਮਰੇ 'ਚ ਆ ਜਾਂਦੀਆਂ ਨੇ। ਪ੍ਰੀਤੀ ਆਪਣੀ ਪੈਕਿੰਗ ਕਰਨੀ ਸ਼ੁਰੂ ਕਰ ਦਿੰਦੀ ਹੈ ਕਿਉਂਕਿ ਜੋ ਉਹਨੂੰ ਆਈ ਹੋਈ ਆਈ ਨੂੰ ਹੁਣ ਬਹੁਤ ਦਿਨ ਹੋ ਗਏ ਸੀ ਤੇ ਉਹ ਕਹਿੰਦੀ ਹੈ ਕਿ ਨਿੱਕੀ, ਮੈਂ ਕੱਲ੍ਹ ਨੂੰ ਚਲੇ ਜਾਣਾ। ਤਾਂ ਨਿੱਕੀ ਵੀ ਕਹਿੰਦੀ, ਠੀਕ ਹੈ, ਜਿਵੇਂ ਤੇਰਾ ਦਿਲ ਕਰਦਾ, ਚੱਲ ਮੈਂ ਵੀ ਤੇਰੇ ਨਾਲ ਹੀ ਪੈਕਿੰਗ ਕਰਵਾ ਦਿੰਦੀ ਹਾਂ। ਦੋਵੇਂ ਰਲ ਕੇ ਕੰਮ ਕਰਨ ਲੱਗ ਜਾਂਦੀਆਂ ਨੇ। ਤਾਂ ਨਿੱਕੀ ਪ੍ਰੀਤੀ ਨੂੰ ਛੇੜਦੀ ਹੋਈ ਕਹਿੰਦੀ ਹੈ, ਮਨਜੀਤ ਵੀਰੇ ਨੂੰ ਕਿਵੇਂ ਇਸ ਵੇਲੇ? ਤਾਂ ਪ੍ਰੀਤੀ ਮਨਜੀਤ ਦਾ ਨਾਮ ਸੁਣ ਇੱਕਦਮ ਦਰਵਾਜ਼ੇ ਵੱਲ ਵੇਖਣ ਲੱਗਦੀ ਹੈ ਤਾਂ ਉੱਥੇ ਕੋਈ ਨਹੀਂ ਹੁੰਦਾ। ਨਿੱਕੀ ਵੇਖ ਹੱਸਣ ਲੱਗਦੀ ਹੈ ਤੇ ਕਹਿੰਦੀ ਹੈ, ਹਾਏ ਨੀ ਚੰਦਰੀਏ, ਮਨਜੀਤ ਵੀਰੇ ਦਾ ਇੰਨਾ ਧਿਆਨ ਕਰਦੀ ਹੈ, ਹੱਲੇ ਮੈਂ ਤਾਂ ਉਹੀ ਨਾਮ ਲਿਆ ਸੀ, ਤੂੰ ਖਿੜ ਗਈ ਸੀ। ਤਾਂ ਪ੍ਰੀਤੀ ਮਾਰਦੀ ਹੋਈ ਨਿੱਕੀ ਨੂੰ ਕਹਿੰਦੀ, ਟਿਕ ਨਹੀਂ ਹੁੰਦਾ ਤੇਰੇ ਤੋਂ, ਉਹ ਤਾਂ ਵਿਚਾਰਾ ਪਿਆ ਹੋਣਾ ਆਪਣੇ ਘਰ ਆਪਣੇ ਸੁੱਤਾ ਤੇ ਸਵੇਰੇ ਜਦੋਂ ਇੱਧਰ ਆਊ ਤਾਂ ਨਾ ਵੇਖ ਮੈਨੂੰ ਕਿੰਨਾ ਉਦਾਸ ਹੋਊ। ਹਾਏ ਵੇਖੀ ਨੀ ਨਿੱਕੀਏ, ਮੇਰਾ ਵੀ ਦਿਲ ਨਹੀਂ ਲੱਗਣਾ ਹੁਣ ਕਿੰਨੇ ਦਿਨ ਇੱਧਰੋਂ ਜਾ ਕੇ। ਤਾਂ ਨਿੱਕੀ ਫਿਰ ਤੰਗ ਕਰਨ ਦੀ ਮਾਰੀ ਕਹਿੰਦੀ ਹੈ, ਜੇ ਕਹੇ ਤਾਂ ਲਾਵਾਂ ਫੋਨ ਵੀਰੇ ਨੂੰ, ਕਹਿ ਦਿੰਦੀ ਹਾਂ ਕਿ ਪ੍ਰੀਤੀ ਬੁਲਾ ਰਹੀ ਹੈ। ਨਾ ਨਾ ਨੀ, ਮੈਂ ਕਦੋਂ ਬੁਲਾਇਆ ਉਹਨੂੰ, ਐਵੇਂ ਨਾ ਫੋਨ ਮਿਲਾ ਕੇ ਬੈਠ ਜਾਵੀਂ। ਤਾਂ ਦੋਵੇਂ ਇੱਦਾਂ ਹੀ ਹਾਸੋ ਮਜ਼ਾਕ ਕਰਦੀਆਂ ਪੈਕਿੰਗ ਕਰਨ ਲੱਗਦੀਆਂ ਹਨ। ਨਿੱਕੀ ਤਾਂ ਸੋ ਜਾਂਦੀ ਹੈ ਪਰ ਪ੍ਰੀਤੀ ਨੂੰ ਨੀਂਦ ਨਹੀਂ ਆ ਰਹੀ। ਉਹ ਮਨਜੀਤ ਬਾਰੇ ਹੀ ਸੋਚਦੀ ਰਹਿੰਦੀ ਹੈ ਕਿ ਹੁਣ ਪਤਾ ਨਹੀਂ ਕਦੋਂ ਮਿਲਿਆ ਜਾਣਾ ਮਨਜੀਤ ਨਾਲ। ਇੱਕ ਤਾਂ ਉਹ ਚੰਦਰਾ ਕੁਛ ਕਹਿੰਦਾ ਵੀ ਨਹੀਂ ਤੇ ਨਾ ਹੀ ਮੇਰੇ ਤੋਂ ਕੁਛ ਕਹਿ ਹੁੰਦਾ, ਕੁਛ ਪਤਾ ਨਹੀਂ ਕੀ ਬਣੂ ਸਾਡਾ। ਇੱਦਾਂ ਹੀ ਗੱਲ ਕਰਦੀ ਆਪਣੇ ਆਪ ਨਾਲ ਕਦੋਂ ਸੋ ਜਾਂਦੀ ਪਤਾ ਨਹੀਂ ਲੱਗਦਾ ਉਹਨੂੰ। ਕੈਲੇ ਹੋਰੀ ਜਦੋਂ ਵਾਪਸ ਆਏ ਤਾਂ ਉਦੋਂ ਤੱਕ ਰਾਣੋ ਹੋਰੀ ਰੋਟੀ ਖਾ ਚੁੱਕੇ ਸੀ। ਰਾਣੋ ਨੇ ਸੋਚਿਆ ਕਿ ਜਦੋਂ ਬਾਪੂ ਹੋਰੀ ਘਰ ਆਉਣਗੇ ਉਦੋਂ ਹੀ ਉਹਨਾਂ ਲਈ ਗਰਮ-ਗਰਮ ਫੁਲਕੇ ਲਾ ਕੇ ਖਵਾ ਦਿਆਂਗੀ। ਤਾਂ ਉਹਨਾਂ ਨੂੰ ਆਇਆ ਵੇਖ ਉਹਨੇ ਜਗਸੀਰ ਨੂੰ ਆਵਾਜ਼ ਮਾਰੀ ਕਿ ਪੁੱਤ ਆਜਾ, ਰੋਟੀ ਫੜਾ ਦੇ ਆਪਦੇ ਨਾਨੇ ਤੇ ਬਾਪੂ ਨੂੰ, ਮੈਂ ਬਣਾਉਣੀ ਗਰਮ-ਗਰਮ। ਤਾਂ ਜਗਸੀਰ ਮਾਂ ਦੀ ਗੱਲ ਸੁਣ ਰਸੋਈ ਵੱਲ ਚਲਾ ਜਾਂਦਾ ਹੈ ਤੇ ਰੋਟੀ ਪਾ ਕੇ ਫੜਾਉਣ ਲੱਗਦਾ ਹੈ। ਰੋਟੀ ਖਾ ਕੇ ਸਾਰੇ ਆਪਣੇ ਆਪਣੇ ਮੰਜਿਆਂ ਤੇ ਪੈ ਜਾਂਦੇ ਨੇ, ਗੱਲਾਂ ਕਰਨ ਲੱਗਦੇ ਨੇ। ਤਾਂ ਰਾਣੋ ਕਹਿੰਦੀ ਹੈ, ਬਾਪੂ ਜੀ ਭੈਣ ਹੋਰਾਂ ਨਾਲ ਕਦੋਂ ਗੱਲ ਕਰਨੀ ਹੈ? ਤਾਂ ਬਾਪੂ ਤਾਂ ਕਹਿੰਦਾ ਕਿ ਮੁੱਲ ਹੁਣ ਤਾਂ ਕਾਫੀ ਟਾਈਮ ਹੋ ਗਿਆ, ਸਵੇਰੇ ਕਰਦੇ ਹਾਂ, ਹੁਣ ਕਾਹਨੂੰ ਆਪਣੀ ਨੀਂਦ ਖਰਾਬ ਕਰਨੀ। ਇੱਦਾਂ ਹੀ ਗੱਲਾਂ ਕਰਦੇ ਕਰਦੇ ਉਹ ਸੌ ਜਾਂਦੇ ਨੇ। ਸੁਬਾਹ ਉੱਠਣ ਤੋਂ ਬਾਅਦ ਰਾਣੋ ਸਭ ਲਈ ਚਾਹ ਧਰ ਦਿੰਦੀ ਹੈ। ਜਿਵੇਂ ਬਾਪੂ ਹੋਰੀ ਉੱਠਦੇ ਨੇ, ਰਾਣੋ ਉਹਨਾਂ ਲਈ ਚਾਹ ਲੈ ਕੇ ਚਲੀ ਜਾਂਦੀ ਹੈ। ਬੈਠ ਕੇ ਸਾਰੇ ਚਾਹ ਪੀਣ ਲੱਗਦੇ ਨੇ। ਚਾਹ ਪੀਂਦਿਆਂ ਹੀ ਰਾਣੋ ਫਿਰ ਬਾਪੂ ਨੂੰ ਕਹਿਣ ਲੱਗ ਜਾਂਦੀ ਹੈ, ਬਾਪੂ ਜੀ ਹੁਣ ਫੋਨ ਕਰੋ ਜਲਦੀ। ਤਾਂ ਰਾਣੋ ਦੀ ਬੇਬੇ ਹੱਸਦੀ ਹੋਈ ਕਹਿਣ ਲੱਗਦੀ, ਵੇਖਾਂ ਇਹਨੂੰ ਕਿੰਨੀ ਕਾਹਲ ਪਈ ਹੋਈ ਹੈ ਤਾਂ ਵਿਚੋਲਗੀ ਦੀ। ਤਾਂ ਬਾਪੂ ਵੀ ਹੱਸਣ ਲੱਗਦਾ ਤਾਂ ਫੋਨ ਮਿਲਾ ਲੈਂਦਾ ਹੈ। ਉਧਰੋਂ ਜਦੋਂ ਰਾਣੋ ਦੀ ਭੈਣ ਫੋਨ ਚੱਕਦੀ ਤਾਂ ਪਹਿਲਾਂ ਸਤਿ ਸ਼੍ਰੀ ਅਕਾਲ ਬਾਪੂ ਜੀ ਕਹਿ ਕੇ ਬੁਲਾਉਂਦੀ ਹੈ, ਫਿਰ ਸਾਰਿਆਂ ਦਾ ਹਾਲ ਚਾਲ ਪੁੱਛਦੀ ਹੈ, ਬੇਬੇ ਕਿਵੇਂ ਹੈ, ਹੋਰ ਘਰ-ਬਾਰ ਸਭ ਠੀਕ ਹੈ? ਤਾਂ ਬਾਪੂ ਵੀ ਦੱਸਦਾ ਕਿ ਹਾਂ ਪੁੱਤ, ਸਭ ਵਧੀਆ ਨੇ, ਅਸੀਂ ਕੱਲ੍ਹ ਦੇ ਰਾਣੋ ਕੋਲ ਆਏ ਸੀ, ਇੱਥੇ ਪਾਰਟੀ ਸੀ ਇਹਨਾਂ ਦੇ ਘਰਾਂ 'ਚ ਕਿਸੇ ਦੇ, ਤਾਂ ਉਹ ਖੁਸ਼ੀ 'ਚ ਕਹਿੰਦੇ ਕਿ ਜੇ ਰਾਣੋ ਕੋਲ ਹੈ ਤਾਂ ਮੇਰੀ ਵੀ ਗੱਲ ਕਰਵਾ ਦਿਓ। ਤਾਂ ਬਾਪੂ ਰਾਣੋ ਨੂੰ ਫੋਨ ਫੜਾ ਦਿੰਦਾ ਹੈ। ਫਿਰ ਦੋਵੇਂ ਭੈਣਾਂ ਕਿੰਨਾ ਚਿਰ ਗੱਲਾਂ ਕਰਦੀਆਂ ਰਹਿੰਦੀਆਂ ਨੇ। ਫਿਰ ਰਾਣੋ ਵਾਪਸ ਬਾਪੂ ਜੀ ਨੂੰ ਫੋਨ ਫੜਾਉਂਦੀ ਹੋਈ ਕਹਿੰਦੀ ਹੈ ਕਿ ਭੈਣੇ, ਬਾਪੂ ਜੀ ਨੇ ਤੁਹਾਡੇ ਨਾਲ ਕੋਈ ਗੱਲ ਕਰਨੀ ਹੈ। ਤਾਂ ਰਾਣੋ ਦੀ ਭੈਣ ਕਹਿੰਦੀ, ਅੱਛਾ ਤਾਂ ਲਿਆ ਕਰਾ ਗੱਲ ਬਾਪੂ ਜੀ ਨਾਲ। ਤਾਂ ਰਾਣੋ ਬਾਪੂ ਜੀ ਨੂੰ ਫੋਨ ਫੜਾ ਦਿੰਦੀ ਹੈ ਤੇ ਬਾਪੂ ਜੀ ਕਹਿੰਦੇ, ਮਲ ਗੱਲ ਇਵੇਂ ਆ ਕਿ ਅਸੀਂ ਰਾਣੋ ਦੇ ਸਹੁਰਿਆਂ ਵੱਲ ਮੁੰਡਾ ਦੇਖਿਆ ਆਪਣੀ ਹਰਮਨ ਲਈ, ਬਸ ਉਸੇ ਬਾਰੇ ਗੱਲ ਕਰਨੀ ਸੀ। ਤਾਂ ਰਾਣੋ ਦੀ ਭੈਣ ਕਹਿੰਦੀ, ਅੱਛਾ ਬਾਪੂ ਜੀ। ਕਹਿਣ ਲੱਗੀ ਕਿ ਕੌਣ ਹੈ ਮੁੰਡਾ ਤੇ ਕਿਹਨਾਂ ਦਾ ਮੁੰਡਾ ਹੈ? ਤਾਂ ਬਾਪੂ ਜੀ ਦੱਸਦੇ ਕਿ ਸੰਧੂਆਂ ਦਾ ਮੁੰਡਾ ਹੈ ਕਾਕਾ। ਉਹੀ ਸੰਧੂ ਜਿਹੜੇ ਰਾਣੋ ਦੇ ਵਿਆਹ ਵਾਲੇ ਮੂਹਰੇ ਹੋ ਕੇ ਸਾਰਾ ਕੰਮ ਧੰਦਾ ਤੇ ਜ਼ਿੰਮੇਵਾਰੀ ਸਾਂਭ ਰਹੇ ਸੀ। ਤਾਂ ਰਾਣੋ ਦੀ ਭੈਣ ਯਾਦ ਕਰਦੇ ਹੋਏ ਕਹਿਣ ਲੱਗੀ, ਹਾਂਜੀ ਹਾਂਜੀ ਬਾਪੂ ਜੀ ਜੀ ਯਾਦ ਆਇਆ ਮੈਨੂੰ, ਉਹਨਾਂ ਦਾ ਮੁੰਡਾ ਉਦੋਂ ਛੋਟਾ ਜਿਹਾ ਸੀ ਤੇ ਆਪਣੀ ਹਰਮਨ ਨਾਲ ਹੀ ਖੇਡਦਾ ਰਹਿੰਦਾ ਸੀ, ਤੇ ਜਦੋਂ ਹਰਮਨ ਰਾਣੋ ਕੋਲ ਜਾਂਦੀ ਸੀ ਛੁੱਟੀਆਂ 'ਚ ਤੇ ਉਦੋਂ ਵੀ ਇਹ ਸਾਰਾ ਦਿਨ ਖੇਡਦੇ ਰਹਿੰਦੇ ਸੀ। ਤੁਸੀਂ ਉਹਨਾਂ ਦੀ ਹੀ ਗੱਲ ਕਰ ਰਹੇ ਹੋ ਨਾ? ਤਾਂ ਬਾਪੂ ਜੀ ਕਹਿੰਦੇ, ਮੱਲ ਮੈਂ ਉਸੇ ਮੁੰਡੇ ਦੀ ਗੱਲ ਕਰ ਰਿਹਾ, ਬਹੁਤ ਸਿਆਣਾ ਤੇ ਆਗਿਆਕਾਰੀ ਮੁੰਡਾ। ਪੁੱਤ, ਮੈਨੂੰ ਤੇ ਤੇਰੀ ਬੇਬੇ ਨੂੰ ਹਰਮਨ ਲਈ ਬਹੁਤ ਚੰਗਾ ਲੱਗਾ, ਬਾਕੀ ਤੁਸੀਂ ਵੇਖ ਲਿਓ ਕਿਵੇਂ ਕਰਨਾ। ਤਾਂ ਰਾਣੋ ਦੀ ਭੈਣ ਕਹਿੰਦੀ, ਕੋਈ ਨਾ ਬਾਪੂ ਜੀ, ਅਸੀਂ ਵਿਚਾਰ ਕਰਕੇ ਦੱਸ ਦਿਆਂਗੇ, ਨਾਲੇ ਹਰਮਨ ਨਾਲ ਵੀ ਗੱਲ ਕਰ ਲਵਾਂਗੇ ਕਿ ਉਹ ਕੀ ਸੋਚਦੀ ਹੈ ਹਲੇ ਵਿਆਹ ਬਾਰੇ। ਤੁਹਾਨੂੰ ਪਤਾ ਹੀ ਹੈ ਬਾਪੂ ਜੀ ਅੱਜ ਕੱਲ੍ਹ ਦੇ ਜਵਾਕਾਂ ਦਾ, ਆਪਾਂ ਉਹਨਾਂ ਲਈ ਕੋਈ ਜ਼ਬਰਦਸਤੀ ਨਹੀਂ ਕਰ ਸਕਦੇ। ਭਾਵੇਂ ਸਾਨੂੰ ਸਾਡੀ ਧੀ ਕਦੇ ਵੀ ਸਾਡੇ ਤੋਂ ਕੁਛ ਲੁਕੋ ਕੇ ਨਹੀਂ ਰੱਖਦੀ, ਪਰ ਫਿਰ ਵੀ ਇੱਕ ਵਾਰੀ ਉਹਨੂੰ ਪੁੱਛੀਏ ਕਿ ਹੁਣ ਉਹ ਵਿਆਹ ਕਰਾਉਣ ਲਈ ਤਿਆਰ ਵੀ ਹੈ ਕਿ ਨਹੀਂ। ਤਾਂ ਬਾਪੂ ਜੀ ਕਹਿੰਦੇ ਨੇ, ਹਾਂ ਪੁੱਤ, ਜਿਵੇਂ ਤੁਹਾਨੂੰ ਚੰਗਾ ਲੱਗਦਾ ਸੋਚ ਵਿਚਾਰ ਕਰ ਲਵੋ, ਆਪਾਂ ਨੂੰ ਕਿਹੜਾ ਹਲੇ ਕੋਈ ਕਾਹਲੀ ਹੈ, ਅਸੀਂ ਤਾਂ ਐ ਸੀ ਪਾਰਟੀ 'ਤੇ ਰਾਣੋ ਨੇ ਗੱਲ ਛੇੜ ਲਈ ਤਾਂ ਅਸੀਂ ਵੀ ਘਰ-ਬਾਰ ਵੇਖ ਲਿਆ ਉਹਨਾਂ ਦਾ, ਬਾਕੀ ਮੁੰਡਾ ਵੀ ਬਾਹਰੋਂ ਹੀ ਆਇਆ, ਹੁਣ ਕਹਿੰਦਾ ਵਾਪਸ ਨਹੀਂ ਜਾਣਾ, ਇੱਥੇ ਹੀ ਰਹਿ ਕੇ ਬਾਪੂ ਨਾਲ ਆਪਦੇ ਕੰਮ ਧੰਦਾ ਸਾਂਭਣਾ। ਨਾਲੇ ਪੁੱਤ ਕੈਲਾ ਤੇ ਰਾਣੋ ਦੱਸਦੇ ਸੀ ਕਿ ਮੁੰਡੇ ਨੇ ਬਾਹਰ ਜੋ ਮਿਹਨਤ ਕੀਤੀ ਆ ਉਹਦੇ ਨਾਲ ਪਿੰਡ 'ਚ ਬਹੁਤ ਕੁਝ ਬਣਾ ਦਿੱਤਾ ਉਸਨੇ, ਪਿੰਡ ਦੀ ਪੰਚਾਇਤ ਨਾਲ ਮਿਲ ਕੇ। ਬਹੁਤ ਹੀ ਸਿਆਣਾ ਮੁੰਡਾ ਪੁੱਤ, ਜੋ ਆਪਣੇ ਤੋਂ ਪਹਿਲਾਂ ਦੂਜਿਆਂ ਦਾ ਸੋਚਦਾ, ਨਹੀਂ ਤਾਂ ਅੱਜ ਕੱਲ੍ਹ ਕਿੱਥੇ ਮਿਲਦੇ ਇਹੋ ਜਿਹੇ ਮੁੰਡੇ। ਤਾਂ ਬਾਪੂ ਜੀ ਕਹਿੰਦੇ, ਚੱਲ ਠੀਕ ਹੈ ਪੁੱਤ, ਸੋਚ ਵਿਚਾਰ ਕਰਕੇ ਦੱਸ ਦਿਓ ਫਿਰ ਜੋ ਵੀ ਫੈਸਲਾ ਹੋਇਆ ਤੁਹਾਡਾ। ਤਾਂ ਇਹ ਕਹਿੰਦੇ ਹੋਏ ਦੋਨੋਂ ਪਾਸਿਆਂ ਤੋਂ ਫੋਨ ਕੱਟ ਕੇ ਬਾਪੂ ਜੀ ਰਾਣੋ ਨੂੰ ਕਹਿੰਦੇ, ਪੁੱਤ ਹੁਣ ਅਸੀਂ ਚੱਲਦੇ ਹਾਂ, ਜੋ ਫੈਸਲਾ ਤੇਰੇ ਜੀਜਾ ਤੇ ਭੈਣ ਲੈਣਗੇ ਉਹ ਤੁਹਾਨੂੰ ਦੱਸ ਦਿਆਂਗੇ। ਤਾਂ ਰਾਣੋ ਕਹਿੰਦੀ, ਕੋਈ ਨਾ ਬਾਪੂ ਜੀ, ਮੈਂ ਰੋਟੀ ਸਬਜ਼ੀ ਦਾ ਕਰਦੀ ਹਾਂ, ਰੋਟੀ ਖਾ ਕੇ ਜਾਇਓ। ਤਾਂ ਉਹ ਜਲਦੀ ਜਲਦੀ ਸਾਰੇ ਚਾਹ ਵਾਲੇ ਭਾਂਡੇ ਸਾਂਭਣ ਲੱਗਦੀ ਹੈ, ਰੋਟੀ ਸਬਜ਼ੀ ਦਾ ਕਰਨ ਲੱਗਦੀ ਹੈ। ਜਲਦੀ ਰਾਣੋ ਰੋਟੀ ਸਬਜ਼ੀ ਬਣਾ ਲੈਂਦੀ ਹੈ ਤੇ ਬਾਪੂ ਹੋਰੀ ਰੋਟੀ ਖਾ ਕੇ ਜਗਸੀਰ ਤੇ ਰਾਣੋ ਵਰਗਿਆਂ ਨੂੰ ਬਹੁਤ ਸਾਰਾ ਪਿਆਰ ਦੇ ਕੇ ਜੋ ਵੀ ਫੈਸਲਾ ਹੋ ਦੱਸਣ ਦਾ ਕਹਿ ਕੇ ਚਲੇ ਜਾਂਦੇ ਨੇ। ਕੈਲਾ ਉਹਨਾਂ ਨੂੰ ਬੱਸ ਅੱਡੇ ਤੱਕ ਛੱਡਣ ਲਈ ਚਲਾ ਜਾਂਦਾ ਹੈ।
ਬੱਸ 'ਤੇ ਚੜ੍ਹਾ ਕੇ ਵਾਪਸ ਘਰ ਨੂੰ ਮੁੜਨ ਦੀ ਬਜਾਏ ਜਾਗਰ ਦੀ ਦੁਕਾਨ 'ਤੇ ਚਲਾ ਜਾਂਦਾ ਹੈ। ਉੱਥੋਂ ਰਾਣੋ ਲਈ ਜਲੇਬੀਆਂ ਤੇ ਜਗਸੀਰ ਵਾਸਤੇ ਸਮੋਸੇ ਲੈ ਕੇ ਘਰ ਨੂੰ ਤੁਰ ਪੈਂਦਾ ਹੈ। ਜਾਗਰ ਨੂੰ ਆਖਦਾ ਕਿ ਸੰਧੂ ਆਇਆ ਤਾਂ ਕਹੀਂ ਕਿ ਆਥਣੇ ਮੋਟਰ 'ਤੇ ਮਿਲਦੇ ਹਾਂ। ਹਰਮਨ ਜਦੋਂ ਕਾਲ ਮਿਲਾਉਂਦੀ ਤਾਂ ਪਤਾ ਨਹੀਂ ਕੀ ਸੋਚ ਕੇ ਕਾਲ ਕੱਟ ਦਿੰਦੀ ਹੈ ਕਿ ਨਹੀਂ, ਹੱਲੇ ਨਹੀਂ ਮੈਂ ਆਪਣੀ ਦਿਲ ਦੀ ਗੱਲ ਦੱਸਣੀ ਕਾਕੇ ਨੂੰ, ਭਲਾ ਉਹ ਸੱਚੀ ਮੇਰੇ ਨਾਲ ਪਿਆਰ ਕਰਦਾ ਵੀ ਹੋਵੇ ਜਾਂ ਨਹੀਂ। ਕਈ ਵਾਰ ਇਨਸਾਨ ਲਿਖਦਾ ਤਾਂ ਆਪਣੇ ਸ਼ੌਂਕ ਲਈ ਹੈ, ਪਤਾ ਉਹ ਵੀ ਲਿਖਦਾ ਹੋਵੇ ਤੇ ਮੈਨੂੰ ਭੇਜ ਦਿੱਤਾ ਪੜ੍ਹਨ ਲਈ, ਕਿਉਂਕਿ ਉਹ ਮੈਨੂੰ ਦੋਸਤ ਮੰਨਦਾ ਆਪਣਾ। ਤੇ ਹਰਮਨ ਫੋਨ ਕਰਨ ਦੀ ਬਜਾਏ ਮੈਸੇਜ ਕਰ ਦਿੰਦੀ ਹੈ, ਬਹੁਤ ਹੀ ਵਧੀਆ ਲਿਖਿਆ ਹੈ ਤੁਸੀਂ ਤਾਂ ਕਾਕਾ ਜੀ, ਧੰਨਵਾਦ ਜੀ ਤੁਹਾਡਾ ਜੋ ਮੈਸੇਜ ਦਾ ਰਿਪਲਾਈ ਕਰ ਦਿੰਦੇ ਹੋ। ਫਿਰ ਦੋਵੇਂ ਖਾਸਾ ਟਾਈਮ ਮੈਸੇਜ ਰਾਹੀਂ ਗੱਲਾਂ ਕਰਦੇ ਨੇ। ਫਿਰ ਕਾਕਾ ਕਹਿੰਦਾ ਕਿ ਮੈਨੂੰ ਨੀਂਦ ਆ ਰਹੀ ਹੈ, ਹੁਣ ਬਾਅਦ 'ਚ ਮੈਸੇਜ ਕਰਦਾ। ਹਰਮਨ ਵੀ ਠੀਕ ਕਹਿ ਕੇ ਫੋਨ ਰੱਖ ਦਿੰਦੀ ਹੈ। ਕਾਕਾ ਫੋਨ ਕੱਟਣ ਤੋਂ ਬਾਅਦ ਆਪਣੀ ਲਿਖਤਾਂ ਵਾਲੀ ਕਾਪੀ ਚੱਕਦਾ ਹੈ, ਕੁਛ ਲਿਖਣ ਲਈ ਬੈਠ ਜਾਂਦਾ ਹੈ। ਜੋ ਰਚਨਾ ਉਹਦੇ ਜ਼ਿਹਨ 'ਚ ਆਉਂਦੀ ਹੈ, ਉਹ ਲਿਖ ਕੇ ਹਰਮਨ ਨੂੰ ਭੇਜ ਦਿੰਦਾ ਹੈ। ਚੰਨ ਕੋਲੋਂ ਲੈ ਕੇ ਕੁਛ ਚਾਂਦਨੀ ਉਧਾਰੀ, ਸੁੱਤੀ ਪਈ ਦੇ ਚਿਹਰੇ 'ਤੇ ਸਜਾਵਾਂ। ਤੋੜ ਤੋੜ ਤਾਰੇ ਮੇਰਾ ਕਰਦਾ ਚਿੱਤ, ਕੱਲਾ ਕੱਲਾ ਤਾਰਾ ਤੇਰੇ ਵਾਲਾਂ 'ਚ ਟਿਕਾਵਾਂ। ਰਾਤ ਦੇ ਹਨੇਰੇ ਕੋਲੋਂ ਲੈ ਕੇ ਕੁਛ ਕੁ ਹਨੇਰਾ, ਕਰਦਾ ਏ ਮਨ ਤੇਰੇ ਨੈਣੀਂ ਕੱਜਲਾ ਮੈਂ ਪਾਵਾਂ। ਚੜ੍ਹਦੇ ਹੋਏ ਸੂਰਜ ਦੀਆਂ ਕਿਰਨਾਂ ਨੂੰ ਕੈਦ ਕਰ, ਹਰ ਕਿਰਨ ਦੇ ਨਾਲ ਤੈਨੂੰ ਸੁੱਤੀ ਨੂੰ ਜਗਾਵਾਂ। ਇਹ ਮੈਸੇਜ ਭੇਜ ਕਾਕਾ ਆਪਣਾ ਫੋਨ ਪਾਸੇ ਰੱਖ ਕੇ ਸੌਣ ਲੱਗਦਾ ਏ। ਉਧਰੋਂ ਜਦੋਂ ਦੁਬਾਰਾ ਫੋਨ 'ਤੇ ਮੈਸੇਜ ਦੀ ਰਿੰਗ ਵੱਜਦੀ ਹੈ ਤਾਂ ਹਰਮਨ ਜਦੇ ਜਲਦੀ ਜਲਦੀ ਮੈਸੇਜ ਲਿਖ ਦੇਖਣ ਲੱਗਦੀ ਹੈ ਤਾਂ ਇਹ ਰਚਨਾ ਪੜ੍ਹ ਕੇ ਬਹੁਤ ਖੁਸ਼ ਹੁੰਦੀ ਹੈ ਤੇ ਰਿਪਲਾਈ 'ਚ ਲਿਖਦੀ ਹੈ, ਵਾਹ ਜੀ ਵਾਹ, ਕਿਆ ਬਾਤਾਂ, ਬਹੁਤ ਹੀ ਵਧੀਆ ਲਿਖਿਆ ਜੀ ਤੁਸੀਂ ਤਾਂ, ਲਿਖ ਕੇ ਮੈਸੇਜ ਕਰ ਦਿੰਦੀ ਹੈ। ਉਧਰ ਕਾਕਾ ਫਿਰ ਮੈਸੇਜ ਆਇਆ ਵੇਖ ਕੇ ਖੁਸ਼ ਹੁੰਦਾ ਕਿ ਹਰਮਨ ਨੂੰ ਇਹ ਪਸੰਦ ਆਇਆ ਤਾਂ ਧੰਨਵਾਦ ਕਹਿੰਦਾ, ਨਾਲ ਹੀ ਇੱਕ ਸਟਿੱਕਰ ਭੇਜ ਦਿੰਦਾ ਹੈ। ਫਿਰ ਫੋਨ ਬੰਦ ਕਰਕੇ ਸੋ ਜਾਂਦਾ ਹੈ। ਬਾਪੂ ਹੋਰਾਂ ਦੇ ਆਏ ਫੋਨ ਤੋਂ ਬਾਅਦ ਰਾਣੋ ਦੀ ਭੈਣ ਕੁਲਵੀਰ ਨੇ ਆਪਣੇ ਪਤੀ ਜਗਜੀਤ ਨੂੰ ਦੱਸਿਆ ਕਿ ਬਾਪੂ ਹੋਰਾਂ ਦਾ ਫੋਨ ਆਇਆ ਸੀ, ਉਹ ਕਹਿ ਰਹੇ ਸੀ ਕਿ ਉਹਨਾਂ ਨੇ ਹਰਮਨ ਵਾਸਤੇ ਮੁੰਡਾ ਵੇਖਿਆ ਹੈ ਰਾਣੋ ਦੇ ਪਿੰਡ, ਉਹ ਉੱਥੇ ਇੱਕ ਪਾਰਟੀ 'ਤੇ ਗਏ ਸੀ। ਤਾਂ ਜਗਜੀਤ ਕਹਿੰਦਾ, ਕੌਣ ਆ ਮੁੰਡਾ ਤੇ ਕਿਹਨਾਂ ਦਾ ਮੁੰਡਾ ਹੈ, ਕੀ ਕਰਦਾ ਹੈ? ਤਾਂ ਕੁਲਵੀਰ ਦੱਸਦੀ, ਤੁਹਾਨੂੰ ਯਾਦ ਹੈ ਰਾਣੋ ਦੇ ਵਿਆਹ ਵੇਲੇ ਜਦੋਂ ਰੌਲਾ ਪੈ ਗਿਆ ਸੀ ਤਾਂ ਇੱਕ ਸੰਧੂ ਤੇ ਉਸਦੀ ਪਤਨੀ ਸੰਦੀਪ ਨੇ ਆਪਣੀ ਜ਼ਿੰਮੇਵਾਰੀ ਲੈ ਕੇ ਰਾਣੋ ਨੂੰ ਤੋਰਨ ਲਈ ਕਿਹਾ ਸੀ। ਤਾਂ ਜਗਜੀਤ ਕਹਿੰਦਾ, ਹਾਂ ਯਾਦ ਹੈ, ਇਹ ਤਾਂ ਬੜੇ ਵਧੀਆ ਬੰਦੇ ਜਾਪਦੇ ਸੀ ਤੇ ਖਾਨਦਾਨੀ ਵੀ ਲੱਗਦੇ ਸੀ, ਭਾਵੇਂ ਰਾਣੋ ਦੇ ਸਹੁਰਿਆਂ ਦੇ ਪਿੰਡ ਵਿੱਚੋਂ ਘਰਾਂ 'ਚੋਂ ਹੀ ਸੀ, ਪਰ ਲੱਗਦਾ ਇੰਝ ਸੀ ਜਿਵੇਂ ਸਕੇ ਸੰਬੰਧੀ ਹੋਣ। ਮੈਨੂੰ ਵੀ ਥੋੜ੍ਹਾ ਟਾਈਮ ਉਹਨਾਂ ਨਾਲ ਮੇਲ ਮਿਲਾਪ ਦਾ ਮੌਕਾ ਮਿਲਿਆ ਸੀ, ਬੜੇ ਚੰਗੇ ਲੱਗੇ ਸੁਭਾਅ ਤੋਂ ਹੀ। ਹਾਂਜੀ, ਮੈਨੂੰ ਵੀ ਸੰਦੀਪ ਭੈਣ ਜੀ ਬੜੇ ਹੀ ਵਧੀਆ ਲੱਗੇ ਸੀ, ਇੱਦਾਂ ਲੱਗਦਾ ਸੀ ਕਿ ਮਿਲ ਕੇ ਜਿਵੇਂ ਪਤਾ ਨਹੀਂ ਕਦੋਂ ਦੇ ਜਾਣਦੇ ਹੋਈਏ। ਤਾਂ ਜਗਜੀਤ ਕਹਿੰਦਾ, ਅੱਛਾ ਅੱਗੇ ਦੱਸ ਬਾਪੂ ਹੋਰੀਂ ਕੀ ਕਹਿੰਦੇ ਸੀ ਮੁੰਡੇ ਬਾਰੇ, ਨਾਲੇ ਦੱਸ ਤਾਂ ਸਹੀ ਮੁੰਡਾ ਕੌਣ? ਤਾਂ ਕੁਲਵੀਰ ਕਹਿੰਦੀ, ਓਹੋ ਦੱਸ ਹੀ ਤਾਂ ਰਹੀ ਹਾਂ, ਉਹ ਜੋ ਸੰਧੂ ਹੋਰੀਂ ਨੇ ਨਾ, ਉਹਨਾਂ ਦਾ ਹੀ ਮੁੰਡਾ ਹੈ, ਨਾਲੇ ਆਪਣੀ ਹਰਮਨ ਜਾਣਦੀ ਵੀ ਹੈ ਉਸ ਮੁੰਡੇ ਨੂੰ। ਤਾਂ ਜਗਜੀਤ ਜਾ ਜਗਜੀਤ ਕਹਿੰਦਾ, ਜਾਣਦੀ ਹੈ, ਤੈਨੂੰ ਕਿਵੇਂ ਪਤਾ ਇਹ ਸਭ? ਤਾਂ ਕੁਲਵੀਰ ਬੋਲਦੀ ਕਿ ਤੁਹਾਨੂੰ ਲੱਗਦਾ ਕੁਛ ਵੀ ਯਾਦ ਨਹੀਂ, ਜਦੋਂ ਹਰਮਨ ਨਿੱਕੀ ਹੁੰਦੀ ਰਾਣੋ ਕੋਲ ਜਾਂਦੀ ਸੀ ਉਸ ਪਿੰਡ ਉਹਦੇ, ਤਾਂ ਉਹ ਉਹਨਾਂ ਬੱਚਿਆਂ ਨਾਲ ਤਾਂ ਖੇਡਦੀ ਰਹਿੰਦੀ ਸੀ ਸਾਰਾ ਦਿਨ ਉੱਥੇ, ਤੇ ਮਹੀਨਾ ਮਹੀਨਾ ਮੁੜਦੀ ਵੀ ਨਹੀਂ ਹੁੰਦੀ ਸੀ, ਮਸਾਂ ਲੈ ਕੇ ਆਉਣੀ ਪੈਂਦੀ ਸੀ ਜਾ ਕੇ। ਤਾਂ ਜਗਜੀਤ ਕਹਿੰਦਾ, ਅੱਛਾ, ਫਿਰ ਤਾਂ ਮਤਲਬ ਦੋਨੋਂ ਬਚਪਨ ਵਿੱਚ ਇਕੱਠੇ ਖੇਡਦੇ ਰਹੇ ਆ। ਪਰ ਉਹ ਛੱਡ, ਹੁਣ ਦੱਸ ਵੀ ਮੁੰਡਾ ਕੀ ਕੰਮ ਕਰਦਾ? ਤਾਂ ਉਹ ਦੱਸਦੀ ਹੈ ਕਿ ਜੀ ਬਾਹਰ ਚਲਾ ਗਿਆ ਸੀ, ਪਰ ਹੁਣ ਵਾਪਸ ਆ ਗਿਆ। ਬਹੁਤ ਮਿਹਨਤ ਕੀਤੀ ਦੱਸਦੇ ਮੁੰਡੇ ਨੇ ਬਾਹਰ ਰਹਿ ਕੇ, ਤੇ ਪਿੰਡ ਦਾ ਵੀ ਬਹੁਤ ਕੁਝ ਸਵਾਰ ਦਿੱਤਾ। ਹੁਣ ਕਹਿੰਦਾ ਕਿ ਪਿੰਡ ਵਿੱਚ ਹੀ ਰਹਿ ਕੇ ਪਿੰਡ ਦੀ ਨੁਹਾਰ ਹੋਰ ਬਦਲ ਦੇਣੀ ਹੈ, ਨਾਲੇ ਬੇਬੇ ਬਾਪੂ ਹੋਰਾਂ ਨੂੰ ਛੱਡ ਹੁਣ ਕੋਰ ਹੋਰ ਨਹੀਂ ਰਿਹਾ ਜਾਂਦਾ ਬਾਹਰ, ਤੇ ਬਸ ਇੱਥੇ ਹੀ ਕੰਮ ਕਰਨਾ ਹੁਣ ਰਹਿ ਕੇ। ਬਾਪੂ ਦੱਸਦਾ ਕਿ ਬਹੁਤ ਹੀ ਆਗਿਆਕਾਰੀ ਤੇ ਸੋਹਣਾ ਸੁਨੱਖਾ ਮੁੰਡਾ ਹੈ। ਬਾਕੀ ਬਾਪੂ ਜੀ ਹੋਰੀ ਦੱਸਦੇ ਸੀ ਕਿ ਘਰ-ਬਾਰ ਵੀ ਚੰਗਾ ਹੈ, ਇੱਕ ਕੁੜੀ ਆ ਉਹ ਵੀ ਡਾਕਟਰ ਹੈ, ਨਾਲ ਦੇ ਕਿਸੇ ਪਿੰਡ ਵਿੱਚ ਡਿਊਟੀ ਲੱਗੀ ਹੋਈ ਉਸਦੀ। ਤਾਂ ਜਗਜੀਤ ਕਹਿੰਦਾ, ਫਿਰ ਤਾਂ ਲੱਗਦਾ ਬਹੁਤ ਵਧੀਆ ਪਰਿਵਾਰ ਆ, ਤੂੰ ਕੀ ਸੋਚਦੀ ਫਿਰ? ਤਾਂ ਕੁਲਵੀਰ ਕਹਿੰਦੀ, ਜੀ ਮੈਨੂੰ ਤਾਂ ਵਧੀਆ ਲੱਗਿਆ ਗੱਲਾਂ ਤੋਂ, ਬਾਕੀ ਜੇ ਤੁਸੀਂ ਕਹਿੰਦੇ ਹੋ ਤਾਂ ਇੱਕ ਵਾਰ ਆਪ ਵੀ ਜਾ ਆਵਾਂਗੇ, ਨਾਲੇ ਹਰਮਨ ਨਾਲ ਗੱਲ ਕਰ ਲਵਾਂਗੇ। ਤਾਂ ਜਗਜੀਤ ਕਹਿੰਦੇ ਨੇ, ਹਾਲੇ ਹਰਮਨ ਨਾਲ ਕੋਈ ਗੱਲ ਨਹੀਂ ਕਰਨੀ, ਅਸੀਂ ਪਹਿਲਾਂ ਆਪ ਜਾ ਕੇ ਆਵਾਂਗੇ, ਮਹੀਨਾ ਕੁ ਰੁਕ ਜਾ, ਓਨਾ ਚਿਰ ਬਾਪੂ ਵਰਗਿਆਂ ਨਾਲ ਰਾਬਤਾ ਕਾਇਮ ਰੱਖੀਂ ਤੇ ਕਹਿ ਦੇਵੀਂ ਕਿ ਇੱਕ ਵਾਰੀ ਅਸੀਂ ਆਪ ਆ ਕੇ ਮਿਲ ਕੇ ਜਾਵਾਂਗੇ, ਫਿਰ ਕੋਈ ਫੈਸਲਾ ਕਰਾਂਗੇ ਇਸ ਬਾਰੇ। ਤਾਂ ਕੁਲਵੀਰ ਕਹਿੰਦੀ, ਜੀ ਠੀਕ ਹੈ, ਮੈਂ ਦੱਸ ਦੇਵਾਂਗੀ ਬਾਪੂ ਹੋਰਾਂ ਨੂੰ। ਉਹ ਗੱਲਾਂ ਕਰ ਹੀ ਰਹੇ ਸੀ ਕਿ ਹਰਮਨ ਵੀ ਉਹਨਾਂ ਕੋਲ ਆ ਜਾਂਦੀ ਤੇ ਪੁੱਛਦੀ, ਹਾਂਜੀ ਕਿਵੇਂ ਹੋ ਪਾਪਾ, ਤੇ ਕੀ ਗੱਲਾਂ ਹੋ ਰਹੀਆਂ ਨੇ ਮੇਰੇ ਬਾਰੇ? ਤਾਂ ਨਹੀਂ ਕੋਈ ਗੱਲ ਤਾਂ ਨਹੀਂ? ਜਗਜੀਤ ਕੁਲਵੀਰ ਨੂੰ ਇਸ਼ਾਰੇ ਨਾਲ ਕਹਿੰਦਾ ਕਿ ਇਸ ਨੂੰ ਕੁਝ ਨਹੀਂ ਦੱਸਣਾ, ਤੇ ਆਪ ਹਰਮਨ ਨੂੰ ਕਹਿੰਦਾ ਕਿ ਨਹੀਂ ਪੁੱਤ, ਤੇਰੇ ਬਾਰੇ ਕੀ ਗੱਲ ਕਰਨੀ, ਤਾਂ ਤੂੰ ਤਾਂ ਸਾਡਾ ਸੋਹਣਾ ਪੁੱਤ ਹੈ, ਮੈਨੂੰ ਮਾਣ ਹੈ ਤੇਰੇ ਤੇ ਕਿ ਤੂੰ ਮੇਰਾ ਪੁੱਤਰ ਹੈ, ਅਸੀਂ ਤਾਂ ਬਸ ਪਿੰਡ ਜਾਣ ਦੀ ਸਲਾਹ ਕਰਦੇ ਪਏ ਸੀ। ਤਾਂ ਹਰਮਨ ਕਹਿੰਦੀ, ਪਾਪਾ ਦਿਲ ਤਾਂ ਮੇਰਾ ਵੀ ਕਰਦਾ ਪਿੰਡ ਜਾਣ ਲਈ, ਪਰ ਮੈਨੂੰ ਛੁੱਟੀ ਦਾ ਔਖਾ। ਵੈਸੇ ਕਦੋਂ ਕੁ ਜਾਣਾ ਤੁਸੀਂ, ਤੇ ਨਾਲੇ ਕੀ ਤੁਸੀਂ ਰਾਣੋ ਮਾਸੀ ਦੇ ਪਿੰਡ ਵੀ ਜਾ ਕੇ ਆਓਗੇ? ਰਾਣੋ ਦੇ ਪਿੰਡ ਦਾ ਨਾਮ ਸੁਣ ਕੁਲਵੀਰ ਤੇ ਜਗਜੀਤ ਇੱਕ ਦੂਜੇ ਦੇ ਮੂੰਹ ਵੱਲ ਦੇਖਣ ਲੱਗਦੇ ਹਨ। ਫਿਰ ਕੁਲਵੀਰ ਬੋਲਦੀ ਹੈ ਕਿ ਹਾਂਜੀ ਪੁੱਤਰ, ਜਦੋਂ ਹੁਣ ਪਿੰਡ ਜਾਣਾ ਹੈ ਤੇ ਸਭਨਾਂ ਨੂੰ ਮਿਲ ਕੇ ਆਵਾਂਗੇ। ਤੂੰ ਦੱਸ, ਕੋਈ ਸੁਨੇਹਾ ਤਾਂ ਨਹੀਂ ਲਾਉਣਾ ਮਾਸੀ ਨੂੰ? ਕੋਈ ਜ਼ਰੂਰੀ ਹੈ ਜੋ ਪੁੱਛ ਰਹੀ ਹੈ ਮਾਸੀ ਬਾਰੇ? ਤਾਂ ਹਰਮਨ ਨੂੰ ਇੰਝ ਲੱਗਿਆ ਜਿਵੇਂ ਕੋਈ ਉਸਦੀ ਚੋਰੀ ਫੜੀ ਗਈ ਹੋਵੇ। ਉਹ ਨਹੀਂ ਨਹੀਂ, ਮੈਂ ਤਾਂ ਐਵੇਂ ਹੀ ਬਸ ਪੁੱਛ ਰਹੀ ਸੀ ਕਿ ਸੁਨੇਹਾ ਲਾਉਣਾ ਮਾਸੀ ਨੂੰ, ਨਾਲੇ ਮੇਰਾ ਜਦੋਂ ਦਿਲ ਕਰੂ ਮੈਂ ਆਪ ਮਾਸੀ ਨਾਲ ਗੱਲ ਕਰ ਲਵਾਂਗੀ। ਤੇ ਇੰਨਾ ਕਹਿੰਦੀ ਹੋਈ ਉੱਠ ਕੇ ਚਲੀ ਜਾਂਦੀ ਹੈ। ਕੁਲਵੀਰ ਜਗਜੀਤ ਨੂੰ ਕਹਿੰਦਾ ਹੈ ਕਿ ਚਾਹ ਬਣਾ ਕੇ ਲਿਆਵੇ, ਭੋਰਾ ਪੀਣੀ ਹੈ। ਤਾਂ ਜਗਜੀਤ ਹਾਂ 'ਚ ਸਿਰ ਹਿਲਾ ਦਿੰਦੀ ਹੈ ਤੇ ਕੁਲਵੀਰ ਚਾਹ ਬਣਾਉਣ ਲੱਗ ਜਾਂਦੀ ਹੈ। ਰਾਣੋ ਵੀ ਬਾਪੂ ਹੋਰਾਂ ਦੇ ਚਲੇ ਜਾਣ ਤੋਂ ਬਾਅਦ ਸੋਚਦੀ ਹੈ ਕਿ ਰੱਬ ਕਰੇ ਭੈਣ ਤੇ ਜੀਜਾ ਜੀ ਮੰਨ ਜਾਣ ਤੇ ਕਿੰਨਾ ਚੰਗਾ ਹੋਵੇ। ਹਰਮਨ ਦਾ ਤਾਂ ਮੈਨੂੰ ਬਾਹਲਾ ਹੀ ਮੋਹ ਆ, ਨਾਲੇ ਇੱਥੇ ਉਹ ਰਾਜ ਕਰੂ। ਕਿੱਡਾ ਨੇਕ ਪਰਿਵਾਰ ਇਹ ਸਾਰਾ, ਇਹਨਾਂ ਨੇ ਤਾਂ ਅੱਜ ਤੀਕ ਮੈਨੂੰ ਕੋਈ ਦੁੱਖ ਨਹੀਂ ਆਉਣ ਦਿੱਤਾ। ਹਰਮਨ ਤਾਂ ਫਿਰ ਵੀ ਇਹਨਾਂ ਦੇ ਘਰੇ ਆਊ, ਉਸਦਾ ਕਿੰਨਾ ਮੋਹ ਕਰਨਗੇ। ਹੇ ਵਾਹਿਗੁਰੂ, ਤੂੰ ਹੀ ਇਹ ਜੋੜੀਆਂ ਬਣਾਉਣ ਵਾਲਾ, ਮੇਰੀ ਤਾਂ ਇੱਕੋ ਅਰਦਾਸ ਹੈ ਕਿ ਤੂੰ ਇਹਨਾਂ ਦੋਹਾਂ ਬੱਚਿਆਂ ਦੀ ਵੀ ਜੋੜੀ ਬਣਾ ਦੇ। ਹੱਲੇ ਉਹ ਇੰਝ ਅਰਦਾਸ ਹੀ ਕਰ ਰਹੀ ਸੀ ਕਿ ਕੈਲਾ ਵੀ ਆ ਜਾਂਦਾ, ਕਹਿੰਦਾ ਕਿ ਕਿਸ ਲਈ ਅਰਦਾਸਾਂ ਕਰੀ ਜਾਂਦੀ ਹੈ? ਜੋੜੀਆਂ ਬਣਾਉਣ ਲਈ। ਤਾਂ ਰਾਣੋ ਕਹਿੰਦੀ ਹੈ, ਜੀ ਮੈਂ ਤਾਂ ਹਰਮਨ ਤੇ ਕਾਕੇ ਬਾਰੇ ਸੋਚੀ ਜਾਂਦੀ ਸੀ ਤੇ ਉਹਨਾਂ ਬਾਰੇ ਹੀ ਵਾਹਿਗੁਰੂ ਜੀ ਅੱਗੇ ਅਰਦਾਸ ਕਰ ਰਹੀ ਸੀ, ਇਹਨਾਂ ਦੀ ਜੋੜੀ ਬਣ ਜਾਵੇ ਤੇ ਭੈਣ ਤੇ ਜੀਜਾ ਜੀ ਵੀ ਮੰਨ ਜਾਣ। ਤੇ ਕੈਲਾ ਕਹਿੰਦਾ, ਕੋਈ ਨਾ, ਵਾਹਿਗੁਰੂ ਜੀ ਸਭ ਸਹੀ ਹੀ ਕਰਨਗੇ, ਜੇ ਇਹਨਾਂ ਦੇ ਸੰਜੋਗ ਹੋਏ ਤਾਂ ਜ਼ਰੂਰ ਜੋੜੀ ਬਣ ਜਾਣੀ ਆ। ਤੂੰ ਐਵੇਂ ਕਰ, ਭੋਰਾ ਕੁ ਚਾਹ ਹੀ ਧਰ ਲਾ। ਤਾਂ ਰਾਣੋ ਠੀਕ ਆ ਠੀਕ ਆ ਧਰਦੀ ਹਾਂ। ਤਾਂ ਉੱਠ ਕੇ ਚਾਹ ਬਣਾਉਣ ਲਈ ਰਸੋਈ 'ਚ ਚਲੀ ਜਾਂਦੀ ਹੈ। ਉਧਰ ਮਨਜੀਤ ਪ੍ਰੀਤੀ ਬਾਰੇ ਸੋਚਦਾ ਹੋਇਆ ਕਦੋਂ ਘਰੋਂ ਕਾਕੇ ਦੇ ਘਰ ਵੱਲ ਚੱਲ ਪੈਂਦਾ ਤੇ ਜਾਂਦਿਆਂ ਹੀ ਸੰਦੀਪ ਨੂੰ ਵੇਖ ਕਹਿੰਦਾ ਕਿ ਬੇਬੇ, ਭੋਰਾ ਕੁ ਚਾਹ ਹੀ ਬਣਾ ਦੇ, ਤੇਰੇ ਹੱਥ ਦੀ ਚਾਹ ਦਾ ਸਵਾਦ ਹੀ ਵੱਖਰਾ ਹੁੰਦਾ। ਤਾਂ ਸੰਦੀਪ ਵੀ ਵੇਖ ਕਾ ਚਾਹ ਪੀਂਦਾ ਮਾਰਾ ਕਿਵੇਂ ਮਿੱਠੀਆਂ ਮਾਰਦਾ, ਧਰਦੀ ਆਂ, ਬਹਿ ਜਾ ਆਪਦੇ ਸੰਧਾਰੇ ਕੋਲ ਨਾ, ਉਹ ਤੇਰੇ ਬਿਨਾਂ ਸਾਰੇ ਨਾ ਤੂੰ। ਇੰਨਾ ਕਹਿ ਕੇ ਨਾਲੇ ਰਸੋਈ ਵੱਲ ਚਲੀ ਜਾਂਦੀ, ਨਾਲੇ ਵਾਹਿਗੁਰੂ ਜੀ ਨੂੰ ਹੱਥ ਜੋੜ ਕੇ ਕਹਿੰਦੀ ਹੈ, ਹੇ ਵਾਹਿਗੁਰੂ, ਮੇਰੇ ਬੱਚਿਆਂ ਦਾ ਪਿਆਰ ਐਵੇਂ ਬਣਾਈ ਰੱਖੀਂ। ਮਨਜੀਤ ਜਾਂਦਾ ਹੋਇਆ ਨਿੱਕੀ ਦੇ ਕਮਰੇ ਵੱਲ ਝਾਤੀ ਮਾਰਦਾ ਤੇ ਉੱਥੇ ਉਹਨੂੰ ਕੋਈ ਨਹੀਂ ਦਿਸਦਾ। ਉਹ ਉਦਾਸ ਜਿਹਾ ਹੋ ਜਾਂਦਾ ਤੇ ਸੋਚਦਾ ਕਿ ਕਿੱਧਰ ਗਈਆਂ, ਮੈਂ ਤਾਂ ਪ੍ਰੀਤੀ ਨੂੰ ਵੇਖਣ ਲਈ ਆਇਆ ਸੀ। ਫਿਰ ਉਹ ਕਾਕੇ ਦੇ ਕਮਰੇ 'ਚ ਜਾਣ ਦੀ ਬਜਾਏ ਸਿੱਧਾ ਰਸੋਈ 'ਚ ਜਾਂਦਾ ਤੇ ਜਾ ਕੇ ਸੰਦੀਪ ਨੂੰ ਪੁੱਛਦਾ ਕਿ ਬੇਬੇ, ਨਿੱਕੀ ਵਰਗੀਆਂ ਨਹੀਂ ਦਿਸਦੀਆਂ? ਤਾਂ ਸੰਦੀਪ ਕਹਿੰਦੀ, ਪੁੱਤਰ, ਉਹ ਤਾਂ ਹਰ ਪ੍ਰੀਤੀ ਨੂੰ ਛੱਡਣ ਗਈ ਹੈ, ਉਸ ਤੋਂ ਬਾਅਦ ਸਿੱਧਾ ਹਸਪਤਾਲ ਹੀ ਜਾਊ ਡਿਊਟੀ ਤੇ। ਪ੍ਰੀਤੀ ਦੇ ਜਾਣ ਦੀ ਸੁਣ ਮਨਜੀਤ ਦੇ ਮੂੰਹੋਂ ਹੋਰ ਉਤਰ ਜਾਂਦਾ। ਅੱਛਾ ਬੇਬੇ ਕਹਿ ਕੇ ਜਾਣ ਲੱਗਦਾ ਤਾਂ ਸੰਦੀਪ ਪੁੱਛਣ ਲੱਗਦੀ ਆ, ਕੀ ਹੋਇਆ, ਕੋਈ ਕੰਮ ਸੀ ਤੈਨੂੰ ਨਿੱਕੀ ਤੱਕ ਜੋ ਉਹਦੇ ਬਾਰੇ ਪੁੱਛ ਰਿਹਾ ਹਾਂ? ਮਨਜੀਤ ਸੰਦੀਪ ਵੱਲ ਵੇਖਦਾ ਹੋਇਆ, ਨਹੀਂ ਬੇਬੇ, ਮੈਂ ਤਾਂ ਐਵੇਂ ਪੁੱਛਿਆ ਸੀ ਕਿ ਦਿਸਦੀ ਨਹੀਂ ਅੱਜ ਤਾਈਆਂ ਘਰ 'ਚ, ਨਾਲੇ ਰੌਣਕ ਜਿਹੀ ਵੀ ਨਹੀਂ ਹੈਗੀ। ਤਾਂ ਸੰਦੀਪ ਕਹਿੰਦੀ, ਆਹੋ, ਜਦੋਂ ਨਿੱਕੀ ਚਲੀ ਜਾਂਦੀ ਰੌਣਕ ਵੀ ਨਾਲ ਹੀ ਲੈ ਜਾਂਦੀ, ਨਾਲੇ ਚੱਲ ਤੂੰ ਕਾਕੇ ਦੇ ਕਮਰੇ 'ਚ, ਮੈਂ ਲੈ ਕੇ ਆਉਂਦੀ ਹਾਂ ਚਾਹ ਤੁਹਾਡੇ ਦੋਹਾਂ ਲਈ। ਤਾਂ ਮਨਜੀਤ ਕਹਿੰਦਾ, ਕੋਈ ਨਾ ਬੇਬੇ, ਮੈਂ ਹੀ ਲੈ ਜਾਂਦਾ, ਤੂੰ ਪਾ ਕੇ ਫੜਾ ਦੇ ਮੈਨੂੰ। ਤਾਂ ਸੰਦੀਪ ਦੋ ਕੱਪਾਂ 'ਚ ਚਾਹ ਪਾ ਦਿੰਦੀ ਹੈ। ਮਨਜੀਤ ਚਾਹ ਫੜ ਕੇ ਕਾਕੇ ਦੇ ਕਮਰੇ ਵੱਲ ਚਲਾ ਜਾਂਦਾ। ਕਾਕਾ ਮਨਜੀਤ ਨੂੰ ਵੇਖ, ਆ ਗਿਆ ਤੂੰ ਫੇਰ, ਤੈਨੂੰ ਵੀ ਮੇਰੇ ਬਿਨਾਂ ਭੋਰਾ ਟੇਕ ਨਹੀਂ, ਲਿਆ ਫੜਾ ਚਾਹ ਉਰੇ ਕਰ, ਸਵੇਰ ਦੀ ਪੀਤੀ ਹੀ ਨਹੀਂ। ਤਾਂ ਮਨਜੀਤ ਕਾਕੇ ਨੂੰ ਚਾਹ ਫੜਾਉਂਦਾ ਹੋਇਆ, ਲੈ ਡੱਫ ਲੈ, ਹੋਰ ਤਾਂ ਕੋਈ ਕੰਮ ਹੈ ਨਹੀਂ ਤੈਨੂੰ, ਬਸ ਸਾਰਾ ਦਿਨ ਚਾਹ ਚਾਹੀਦੀ ਆ। ਤਾਂ ਕਾਕਾ ਹੱਸਦਾ ਹੋਇਆ, ਕੀ ਹੋਇਆ ਤੈਨੂੰ, ਕਿਵੇਂ ਸਵੇਰੇ ਹੀ ਉਖੜਿਆ ਫਿਰਦਾ? ਤਾਂ ਕੁਛ ਕੁਛ ਨਹੀਂ ਕਰਦਾ ਹੋਇਆ ਮਨਜੀਤ ਚਾਹ ਪੀਣ ਲੱਗਦਾ ਏ ਤੇ ਮਨ 'ਚ ਸੋਚਦਾ ਹੈ ਕਿ ਮੁਹੱਬਤ ਵੀ ਕੀ ਨਸ਼ਾ ਏ, ਜਿੰਨਾ ਚਿਰ ਯਾਰ ਦਾ ਦੀਦਾਰ ਨਾ ਹੋਵੇ ਭੋਰਾ ਵੀ ਚੈਨ ਨਹੀਂ ਮਿਲਦਾ। ਇੰਜ ਲੱਗਦਾ ਜਿਵੇਂ ਸੋ ਸਭ ਕੁਝ ਲੁੱਟ-ਪੁੱਟ ਕੇ ਲੈ ਗਈ ਹੋਵੇ। ਹੁਣ ਤਾਂ ਇਹ ਵੀ ਨਹੀਂ ਪਤਾ ਦੁਬਾਰਾ ਕਦੇ ਦੇਖਣ ਦਾ ਮੌਕਾ ਮਿਲੂ ਵੀ।